ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਅੱਜ ਬਠਿੰਡੇ ਬੈਠਾ ਹਾਂ। ਬਠਿੰਡੇ ਅੱਜ ਆਪਾਂ ਗੱਲਬਾਤ ਕਰਾਂਗੇ ਮੈਡਮ ਅਮਨੀਤ ਕੌਂਡਲ ਜੀ ਨਾਲ, ਜਿਹੜੇ ਐਸਐਸਪੀ ਬਠਿੰਡਾ ਨੇ। ਉਹਨਾਂ ਦੇ UPSC ਦੇ ਸਫ਼ਰ ਤੇ ਗੱਲਬਾਤ ਕਰਾਂਗੇ, ਉਹਨਾਂ ਨੇ ਇਸ ਸਫ਼ਰ ਨੂੰ ਹੰਢਾਇਆ ਕਿਵੇਂ, ਬਾਰਾਂ ਤੇਰਾਂ ਸਾਲ ਦਾ ਜਿਹੜਾ ਉਹਨਾਂ ਦਾ ਅਨੁਭਵ ਹੈ ਉਹਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਜਿਹੜੇ ਨਵੇਂ UPSC ਨੂੰ ਪਾਸ ਕਰਕੇ ਫੀਲਡ 'ਚ ਆ ਰਹੇ ਬੱਚੇ ਹੈ ਉਹ ਜਾਣ ਸਕਣ ਅਨੁਭਵ, ਲੋਕਾਂ ਨਾਲ ਵਿਚਰਨ ਦਾ, ਮਾਹੌਲ ਦੇ ਵਿੱਚ, ਇਸ ਮਾਹੌਲ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਬਣਾ ਕੇ ਰੱਖਣਾ ਹੈ। ਸਾਰੀਆਂ ਗੱਲਾਂ ਮੈਮ ਨਾਲ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਸਵਾਗਤ। ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ, thank you.
ਪਹਿਲਾਂ ਤਾਂ ਵਧਾਈ, ਤੁਹਾਡੇ ਰਹਿਨੁਮਾਈ ਹੇਠ ਕਈ ਵੱਡੇ ਕੰਮ ਬਠਿੰਡੇ 'ਚ ਹੋਏ ਹੈ।
Thank you ਜੀ।
ਤੇ ਹੁਣੇ-ਹੁਣੇ ਇੱਕ ਮਾਨਵਤਾ ਦੀ ਸੇਵਾ ਵਾਲਾ ਕੰਮ ਵੀ ਹੋਇਆ, ਲੋਕਾਂ ਨੂੰ ਬਚਾਇਆ ਗਿਆ, ਪੁਲਿਸ ਨੇ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਇਹ 'ਚ ਜੀ। ਸਾਡੇ ਇਸ ਇਸ ਸੈਗਮੈਂਟ ਦੇ ਵਿੱਚ ਆਪਾਂ ਸ਼ੁਰੂਆਤ ਦੇ ਵਿੱਚ ਅਸੀਂ ਉਹ ਪੁੱਛਦੇ ਹਾਂ ਕਿ ਜਿੱਥੋਂ ਤੁਸੀਂ ਜੰਮੇ ਜਾਏ ਹੋ, ਸਕੂਲਿੰਗ ਤੁਹਾਡੀ ਕਿੱਥੋਂ ਰਹੀ ਹੈ, ਗ੍ਰੈਜੂਏਸ਼ਨ ਤੁਹਾਡੀ ਕਿੱਥੋਂ ਹੋਈ ਹੈ?
ਹਾਂਜੀ, ਮੇਰੀ ਜੀ ਮੇਰਾ ਜਨਮ ਹੋਇਆ ਹੈ ਦਿੱਲੀ 'ਚ ਬਟ ਮੈਂ ਪਿੱਛੋਂ ਬਿਲੋਂਗ ਕਰਦੀ ਹਾਂ ਜੀ ਅਨੰਦਪੁਰ ਸਾਹਿਬ ਤੋਂ।
ਜੀ, ਅੱਛਾ ਜੀ।
ਮੇਰੇ ਫਾਦਰ ਅਨੰਦਪੁਰ ਸਾਹਿਬ ਦੇ ਜੰਮੇ ਪਲੇ, ਪੜ੍ਹਾਈ ਸਾਰੀ ਉਹਨਾਂ ਨੇ ਉੱਥੇ ਕੀਤੀ ਹੈ।
ਜੀ।
ਤੇ ਮੇਰੇ ਮਦਰ ਵੈਸੇ ਤਾਂ ਹੁਸ਼ਿਆਰਪੁਰ ਨੂੰ ਬਿਲੋਂਗ ਕਰਦੇ ਆ, ਮਾਲਪੁਰ ਨੂੰ, ਬਟ ਉਹਨਾਂ ਦੀ ਵੀ ਪੈਦਾਇਸ਼ ਦਿੱਲੀ ਦੀ ਹੈ ਤੇ ਉਹਨਾਂ ਦੇ ਜਿਹੜੇ ਫਾਦਰ ਸੀਗੇ ਉਹ ਦਿੱਲੀ 'ਚ ਰੇਲਵੇ 'ਚ ਕੰਮ ਕਰਦੇ ਸੀ।
ਜੀ ਮੈਮ।
ਸੋ ਮੇਰੇ ਮਦਰ ਦੀ ਵੀ ਸਾਰੀ ਪੜ੍ਹਾਈ ਤੇ ਨੌਕਰੀ ਵਗੈਰਾ ਇਨੀਸ਼ੀਅਲ ਦਿੱਲੀ ਦੀ ਹੈ।
ਜੀ ਜੀ।
ਔਰ ਮੇਰੇ ਫਾਦਰ ਇਨਕਮ ਟੈਕਸ ਆਈਆਰਐਸ 'ਚ ਸੀਗੇ, ਸਤੱਤਰ ਬੈਚ।
ਅੱਛਾ ਜੀ। ਜੀ
ਸੋ ਉਹਨਾਂ ਦੀ ਔਰ ਮੇਰੇ mother State Bank of India 'ਚ ਪੋਸਟਡ ਸੀਗੇ। ਤੇ ਜਦੋਂ ਮੈਂ ਬਹੁਤ ਸ਼ੁਰੂ ਦੇ ਇੱਕ ਦੋ ਸਾਲ ਹੀ ਦਿੱਲੀ ਰਹੀ ਹਾਂ ਤੇ ਉਸ ਤੋਂ ਬਾਅਦ ਅਸੀਂ ਜਲੰਧਰ ਸ਼ਿਫਟ ਹੋ ਗਏ ਸੀਗੇ।
ਜੀ। ਜੀ।
ਮੇਰੇ ਪੇਰੈਂਟਸ ਦੋਨਾਂ ਦੀ ਪੋਸਟਿੰਗ ਜਲੰਧਰ ਸੀਗੀ ਤੇ ਮੈਂ ਨਰਸਰੀ, ਨਰਸਰੀ ਨਹੀਂ, ਕੇਜੀ ਜਿਹੜਾ ਕਹਿੰਦੇ ਆ, ਕਿੰਡਰਗਾਰਟਨ ਤੋਂ ਲੈ ਕੇ ਬਾਰ੍ਹਵੀਂ ਤੱਕ ਦੀ ਸਾਰੀ ਪੜ੍ਹਾਈ ਮੇਰੀ ਜਲੰਧਰ ਦਾ ਏਪੀਜੇ ਪਬਲਿਕ ਸਕੂਲ ਹੈ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ
ਸੋ ਮੇਰੀ ਸਾਰੀ ਮੁੱਢਲੀ ਪੜ੍ਹਾਈ till twelfth is from Jalandhar. ਤੇ ਉਸ ਤੋਂ ਬਾਅਦ ਮੈਂ college Saint Bede's College Shimla hostel 'ਚ ਚਲੀ ਗਈ ਸੀਗੀ, ਜਿੱਥੇ ਮੈਂ ਆਰਟਸ 'ਚ ਗ੍ਰੈਜੂਏਸ਼ਨ ਕੀਤੀ ਹੈ।
ਜੀ। ਜੀ ਜੀ।
ਮੇਰੇ ਸਬਜੈਕਟ ਹਿਸਟਰੀ ਔਰ ਸਾਈਕੋਲੋਜੀ ਸੀਗੇ।
ਜੀ।
ਸੇ ਉਸ ਤੋਂ ਬਾਅਦ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਐਮ ਏ ਸਾਈਕੋਲੋਜੀ 'ਚ ਕੀਤੀ ਹੈ, because ਮੈਂ UPSC ਹੀ ਮੇਰਾ ਏਮ ਸੀਗਾ।
ਜੀ। ਸ਼ੁਰੂ ਤੋਂ ਹੀ ਗੋਲ ਸੀ?
ਹਾਂਜੀ, ਐਕਚੁਅਲੀ ਮੇਰੇ ਫਾਦਰ ਆਈਆਰਐਸ ਹੋਣ ਕਰਕੇ ਤੇ ਮੇਰੀ ਤਿੰਨ ਮਾਸੀਆਂ ਹੈਗੀਆਂ ਕਜ਼ਨਸ, ਉਹ ਤਿੰਨੋਂ ਹੀ ਆਈਏਐਸ ਸੀਗੀ ਤੇ ਹੋਰ ਵੀ ਕੁਝ ਮੇਰੇ ਫੈਮਿਲੀ 'ਚ ਸਿਵਲ ਸਰਵੈਂਟ ਸੀ, ਤਾਂ ਬਚਪਨ ਤੋਂ ਹੀ ਜਿਵੇਂ ਘਰ 'ਚ ਕਿਹਾ ਜਾਂਦਾ ਹੈ ਕਿ ਤੁਸੀਂ ਉਸੇ ਪੂਰਾ ਹੀ ਉਦੋਂ ਦਾ ਉਵੇਂ ਦਾ ਸੀਗਾ।
ਹਾਂਜੀ ਹਾਂਜੀ। ਐਨਵਾਇਰਮੈਂਟ ਹੀ ਉਵੇਂ ਦਾ ਸੀ। ਹਾਂਜੀ
ਇਸ ਕਰਕੇ ਮੈਨੂੰ ਮੇਰਾ ਏਮ ਹੀ ਸੀ ਕਿ ਮੈਂ ਆਰਟਸ ਵਾਲੇ ਪਾਸੇ ਹੀ ਜਾਣਾ। ਸੋ ਉਹੀ ਸੋਚਦੇ ਹੋਏ ਮੈਂ ਸਾਰੀ ਮੇਰੀ ਕੁਆਲੀਫਿਕੇਸ਼ਨ ਐਜੂਕੇਸ਼ਨਲ ਆਰਟਸ ਬੈਕਗਰਾਉਂਡ ਦੀ ਹੈ।
ਜੀ। ਤੁਸੀਂ ਸੋਚ ਤਾਂ ਲਿਆ, ਚਲੋ ਫੈਮਿਲੀ 'ਚ ਹੁੰਦਾ ਹੈ ਵੀ ਬਣਾਉਣਾ ਸਿਵਲ ਸਰਵੈਂਟ, ਪਰ ਜਦੋਂ ਸਿਵਲ ਸਰਵੈਂਟਸ ਵਾਲੇ ਪਾਸੇ ਐਗਜ਼ਾਮ ਵੱਲ ਉਤਰਦੇ ਆ, ਬਹੁਤ ਵੱਡਾ ਸਮੁੰਦਰ ਹੈ, ਉਹਦੇ ਨਾਲ ਕਿਵੇਂ ਰਿਹਾ ਫਿਰ?
ਹਾਂਜੀ ਹਾਂਜੀ।
ਉਦੋਂ ਤਾਂ ਜਦੋਂ ਤੁਸੀਂ ਬਣੇ ਹੋ ਉਦੋਂ ਮੀਡੀਆ ਦਾ ਜਾਂ ਇੰਟਰਨੈਟ ਦਾ ਇੰਨਾ ਯੋਗਦਾਨ ਨਹੀਂ ਸੀ।
ਨਹੀਂ ਜੀ, ਮੈਂ ਦੋ ਹਜ਼ਾਰ ਬਾਰਾਂ 'ਚ ਕਲੀਅਰ ਕੀਤਾ ਐਗਜ਼ਾਮ ਔਰ ਬਸ ਏਮ ਤਾਂ ਡੈਫੀਨੇਟਲੀ ਸੀਗਾ ਸ਼ੁਰੂ ਤੋਂ, ਔਰ ਮੈਂ ਪੜ੍ਹਾਈ 'ਚ ਮਤਲਬ ਕੀ ਕਵਾਂਗੇ, ਰੱਬ ਦੀ ਮਿਹਰ ਹੀ ਸੀਗੀ, ਮੈਂ ਟੋਪਰ ਹੀ ਰਹੀ ਥਰੂ ਆਊਟ ਔਰ ਮੇਰੀ ਫੈਮਿਲੀ ਦਾ ਥੋੜਾ ਮਾਹੌਲ ਉਸ ਟਾਈਪ ਦਾ ਸੀ ਪੜ੍ਹਾਈ ਵੱਲ।
ਹਾਂਜੀ ਹਾਂਜੀ ਹਾਂਜੀ। ਜੀ।
ਬਟ ਯੈਸ, ਜਦੋਂ ਇੱਕ ਤਿਆਰੀ ਕਰਨ ਦੀ ਵਾਰੀ ਆਉਂਦੀ ਹੈ ਤੇ ਮੈਂ ਚੰਡੀਗੜ੍ਹ 'ਚ ਇੱਕ ਅਭਿਮਨਿਊਜ਼ ਅਕੈਡਮੀ ਹੈ, ਉੱਥੇ ਜੁਆਇਨ ਕਰ ਲਿਆ ਸੀ।
ਹਾਂਜੀ। ਹਾਂਜੀ।
ਬਹੁਤ ਮੈਨੂੰ ਹੁਣ ਤਾਂ ਬਹੁਤ ਮਸ਼ਰੂਮਿੰਗ ਹੋ ਗਈ ਹੈ, ਬਟ ਉਦੋਂ ਮੇਨ ਸੀਗਾ ਤੇ ਮੈਨੂੰ ਉੱਥੇ ਵੀ ਬਹੁਤ ਜ਼ਿਆਦਾ ਸਪੋਰਟ ਰਹੀ। ਔਰ ਸਭ ਤੋਂ ਜ਼ਿਆਦਾ ਮੈਂ ਇਸ ਚੀਜ਼ 'ਤੇ ਕੰਟਰੀਬਿਊਸ਼ਨ ਆਪਣੇ ਫਾਦਰ ਦੀ ਕਵਾਂਗੀ, ਕਿਉਂਕਿ ਡੇ ਵਨ ਤੋਂ ਹੀ ਉਹਨਾਂ ਨੇ ਮੈਨੂੰ ਗਾਈਡ ਕੀਤਾ ਵੀ ਕੀ ਕੀ ਚੀਜ਼ਾਂ ਪੜ੍ਹਨੀਆਂ ਔਰ ਜਦੋਂ ਤੱਕ ਉਹ ਜੀ ਇੱਕ ਤਾਂ ਸ਼ੁਰੂ ਤੋਂ ਇਹ ਕਿਹਾ ਗਿਆ ਸੀ ਕਿ ਇਹ ਐਗਜ਼ਾਮ ਬਹੁਤ ਟਫ ਹੁੰਦਾ ਹੈ ਔਰ ਇਸ ਕਰਕੇ ਅਸੀਂ ਵਨ ਏਮ ਨਹੀਂ ਰੱਖਣਾ, ਮੈਂ ਬੈਕਅਪ ਰੱਖਣਾ, ਪ੍ਰੈਕਟੀਕਲ ਰਹਿਣਾ।
ਜੀ। ਉਹ ਉਹ ਗਾਈਡੈਂਸ ਕੀ ਸੀ ਮੈਮ? ਉਹ ਉਹ ਗਾਈਡੈਂਸ ਹਾਂਜੀ।
ਤਾਂ ਮੇਰੇ ਪਾਪਾ ਸ਼ੁਰੂ ਤੋਂ ਹੀ ਉਹ ਉਸ ਟਾਈਮ ਇੰਪਲੋਇਮੈਂਟ, ਹੁਣ ਵੀ ਆਉਂਦਾ ਹੋਏਗਾ, ਇੰਪਲੋਇਮੈਂਟ ਦੀ ਇੱਕ ਅਖਬਾਰ ਆਉਂਦੀ ਹੈ, ਉਹਦੇ 'ਚ ਨੌਕਰੀਆਂ ਲੱਭਦੇ ਰਹਿੰਦੇ ਸੀਗੇ ਤੇ ਜਿਹੜੀ ਵੀ ਨੌਕਰੀ ਆਉਂਦੀ ਸੀ ਉਹ ਮੈਨੂੰ ਅਪਲਾਈ ਕਰਾਉਂਦੇ ਸੀ, ਭਾਵੇਂ ਉਹ ਬੈਂਕ ਦੇ ਕਲਰਕ ਦੀ ਹੋਏ, ਭਾਵੇਂ ਪੀਓ ਦੀ ਹੋਏ, ਤੇ ਮੈਂ ਸਾਰੇ ਭਰਦੀ ਸੀਗੀ ਤੇ ਮੈਂ ਸਾਰੇ ਐਗਜ਼ਾਮ ਦਿੰਦੀ ਸੀ।
ਹਾਂਜੀ ਮੈਮ। ਜੀ ਜੀ ਜੀ। ਹਾਂਜੀ। ਜੀ।
ਹੀ ਯੂਜ਼ ਟੂ ਸੇ ਕਿ take it as a mock test, ਕਿ ਤੁਸੀਂ ਤਿਆਰੀ ਕਰ ਰਹੇ ਹੋ ਵੀ ਸਰਕਾਰੀ ਐਗਜ਼ਾਮ ਕਿਵੇਂ ਦੇ ਹੁੰਦੇ ਆ।
ਜੀ।
ਸੋ ਇਹ ਕਰਦੀ ਰਹੀ ਤੇ ਮੇਰੇ ਮੇਰੇ ਕੋਲ ਕਈ ਸਾਰੀ ਅਪਾਇੰਟਮੈਂਟ ਲੈਟਰਸ ਹੈ ਵੱਖਰੇ ਵੱਖਰੇ ਕਲਰਕਸ ਦੀ ਤੇ ਟ੍ਰੇਨਿੰਗ ਆਫਿਸਰ ਜਿਹੜਾ ਪ੍ਰੋਬੇਸ਼ਨਰ ਅਫਸਰ ਹੁੰਦਾ।
ਹਾਂਜੀ। ਅੱਛਾ ਜੀ। ਹਾਂਜੀ।
ਸੋ ਫਾਈਨਲੀ ਮੈਂ ਸਟੇਟ ਬੈਂਕ ਆਫ ਇੰਡੀਆ 'ਚ ਦੋ ਹਜ਼ਾਰ ਨੌ 'ਚ ਪ੍ਰੋਬੇਸ਼ਨਰੀ ਆਫਿਸਰ ਵੀ ਸਿਲੈਕਟ ਹੋ ਗਈ ਸੀਗੀ, ਬਟ ਕਿਉਂਕਿ ਮੈਂ ਇਸ ਐਗਜ਼ਾਮ ਲਈ ਪੜ੍ਹਨਾ ਚਾਹੁੰਦੀ ਸੀ ਤੇ ਮੈਂ ਜੁਆਇਨ ਨਹੀਂ ਕੀਤਾ।
ਹਾਂਜੀ।
ਫਾਈਨਲੀ ਮੈਂ ਦੋ ਹਜ਼ਾਰ ਗਿਆਰਾਂ 'ਚ ਕਰ ਲਿਆ ਸੀ, ਉਹਦੀ ਟ੍ਰੇਨਿੰਗ ਦੌਰਾਨ ਹੀ ਮੇਰੀ ਇਸ ਐਗਜ਼ਾਮ 'ਚ ਹੋਈ ਹੈ ਸਿਲੈਕਸ਼ਨ ਔਰ ਮੈਂ ਪੀ ਪੀ ਐਸ ਸੀ ਵੀ ਕਲੀਅਰ ਕਰ ਲਿਆ ਸੀਗਾ।
ਜੀ। ਅੱਛਾ ਜੀ।
ਸੋ ਮਤਲਬ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਆਈ ਵਾਸ ਪ੍ਰੈਕਟੀਕਲ ਇਨਫ ਕਿ ਤੁਸੀਂ ਇੱਕੋ, ਕਈ ਵਾਰੀ ਬੱਚਿਆਂ ਨੂੰ ਤੁਸੀਂ ਦੇਖਦੇ ਹੋ ਨਾ ਕਿ U P S C ਵੱਲ ਲੱਗੇ ਰਹਿੰਦੇ ਤੇ ਨਹੀਂ ਹੁੰਦਾ ਤਾਂ ਫਿਰ ਕੋਈ ਬੈਕਅਪ ਨਹੀਂ ਹੁੰਦਾ। ਸੋ that ways ਮੈਂ ਬੈਕਅਪ ਰੱਖੇ, ਜੇ ਮੇਰੀ ਇਸ ਜੌਬ 'ਚ ਨਹੀਂ ਹੁੰਦੀ ਤਾਂ ਮੈਂ ਪੀ ਪੀ ਐਸ ਸੀ 'ਚ ਵੀ ਪਹੁੰਚ ਗਈ ਸੀ।
ਯਾਨੀ ਪਲਾਨ ਬੀ ਸੀਗੇ ਨਾਲ ਦੀ ਨਾਲ ਸੀ।
ਡੈਫੀਨਿਟਲੀ ਮੇਰੇ ਕੋਲ ਸੀਗਾ ਪਲਾਨ ਬੀ।
ਇੱਕ ਇਹ ਵੀ ਸੀ ਕਿ ਨਾਲ ਨਾਲ ਪ੍ਰੈਕਟਿਸ ਹੋ ਰਹੀ ਸੀ ਕਿ ਐਗਜ਼ਾਮ ਦੇਣਾ ਕਿਵੇਂ ਹੈ।
ਹਾਂਜੀ, ਸੋ ਦਾ ਤੁਸੀਂ ਫਲੋ 'ਚ ਰਹਿੰਦੇ ਹੋ, ਇਹ ਨਹੀਂ ਹੁੰਦਾ ਨਾ ਕਿ ਤੁਸੀਂ ਇੱਕੋ ਤਰ੍ਹਾਂ ਦੀ ਤਿਆਰੀ ਕਰ ਰਹੇ ਹੋ ਫਿਰ ਕਿਸੇ ਪਾਸੇ ਨਾ ਰਹੋ।
ਜੀ।
So that plan I had in mind, ਉਹ ਮੈਂ ਕਰਦੀ ਰਹੀ।
ਜੀ। ਮੈਮ, ਬਹੁਤ ਸਾਰੀਆਂ ਚੀਜ਼ਾਂ ਅੱਜ ਜਦੋਂ ਅਸੀਂ ਸਿਵਲ ਸਰਵੈਂਟ ਜਿਹੜੇ ਬੱਚੇ ਆਉਂਦੇ ਆ UPSC ਤੋਂ ਪਾਸ ਹੋ ਕੇ, ਉਹਨਾਂ ਨੂੰ ਪੁੱਛਦੇ ਹਾਂ, ਉਹ ਕਹਿੰਦੇ ਅਖਬਾਰ ਦਾ ਸਾਡਾ ਬਹੁਤ ਯੋਗਦਾਨ ਰਿਹਾ ਤੇ ਅਸੀਂ ਜਿਹੜੇ ਸਿਲੇਬਸ ਹੈ ਉਹਨੂੰ ਇਸ ਤਰ੍ਹਾਂ ਪੜ੍ਹਦੇ ਰਹੇ।
ਹੂੰ ਹਾਂਜੀ ਹਾਂਜੀ।
ਤੁਹਾਨੂੰ ਅੱਜ ਯਾਦ ਕਰੀਏ ਤਾਂ ਪਿੱਛੇ ਜਾ ਕੇ ਕਿਵੇਂ ਰਿਹਾ ਇਹ ਸਫ਼ਰ?
ਮੈਂ ਵੀ ਜੀ ਮੰਨਦੀ ਹਾਂ ਕਿ ਨਿਊਜ਼ਪੇਪਰ ਦਾ ਮੈਨੂੰ ਵੀ ਬਹੁਤ ਯੋਗਦਾਨ ਰਿਹਾ, Because ਮੈਂ ਬਹੁਤ ਜਲਦੀ ਹੀ ਅਖਬਾਰ ਪੜ੍ਹਨੀ ਸ਼ੁਰੂ ਕਰਤੀ ਸੀ, thanks to my parents.
ਹਾਂਜੀ। ਜੀ।
I would say ਕਿ ਮੈਂ ਤਾਂ ਅੱਠਵੀਂ ਨੌਵੀਂ ਤੋਂ ਹੀ ਪੜ੍ਹਨੀ ਸ਼ੁਰੂ ਕਰਤੀ ਸੀ, ਬਹੁਤ ਜ਼ਿਆਦਾ ਨਹੀਂ, ਸਿਰਫ ਟ੍ਰਿਬਿਊਨ ਔਰ ਅਜੀਤ।
ਅੱਛਾ ਜੀ। ਹਾਂਜੀ।
ਸੋ ਜਦੋਂ ਮੈਂ ਤਿਆਰੀ ਕਰਨੀ ਸ਼ੁਰੂ ਕੀਤੀ ਤਾਂ ਮੈਂ ਚਾਰ ਪੰਜ ਅਖਬਾਰਾਂ ਲਾ ਲਈਆਂ ਸੀਗੀਆਂ, ਜਿਵੇਂ ਟ੍ਰਿਬਿਊਨ ਹੋ ਗਿਆ, ਅਜੀਤ ਹੋ ਗਿਆ, ਦ ਹਿੰਦੂ UPSC ਲਈ ਦੱਸਿਆ ਜਾਂਦਾ ਹੈ, ਪੰਜ ਛੇ ਸੀਗੇ ਤੇ ਮੇਰੀ ਹੈਬਿਟ ਇੰਨੀ ਬਣ ਗਈ ਸੀ ਕਿ ਜਦੋਂ ਤੱਕ ਮੈਂ ਪੰਜ ਛੇ ਨਾ ਪੜ੍ਹ ਲਵਾਂ ਤਾਂ I used to feel incomplete.
ਜੀ। ਹਾਂਜੀ ਹਾਂਜੀ ਹਾਂਜੀ। ਰਿਕਮੈਂਡ ਉਹੀ ਕੀਤਾ ਜਾਂਦਾ। ਹਾਂਜੀ।
ਔਰ ਮੈਂ ਇਕੱਲੀ ਅਖਬਾਰ ਨਹੀਂ ਪੜ੍ਹਦੀ ਸੀ, ਮੈਂ ਇੱਕ ਰਜਿਸਟਰ ਲਾਈ ਸੀ।
ਹਾਂਜੀ।
ਉਹ ਸਾਨੂੰ ਦੱਸਿਆ ਵੀ ਜਾਂਦਾ ਕੋਚਿੰਗ 'ਚ ਕਿ ਡੇਟ ਵਾਈਜ਼ ਤੁਸੀਂ ਉਸ ਦਿਨ ਦੇ important events, not just Nash ਪੰਜਾਬ ਦੇ ਤਾਂ ਮੈਂ ਨਹੀਂ ਫੋਕਸ ਕਰਦੀ ਸੀ, ਨੈਸ਼ਨਲ ਐਂਡ ਇੰਟਰਨੈਸ਼ਨਲ ਉਹ ਮੈਂ ਲਿਖਦੀ ਸੀ ਐਂਡ ਨੋਟ ਬਣਾਉਂਦੀ ਸੀ।
ਹਾਂਜੀ, ਜਿਹਨੂੰ ਆਪਾਂ ਕਹਿੰਦੇ ਨੋਟ ਬਣਾਉਣਾ।
ਤੇ ਮੇਰੇ ਫਾਦਰ, ਕਿਉਂਕਿ ਉਹ ਰਿਟਾਇਰ ਹੋ ਚੁੱਕੇ ਸੀ ਉਦੋਂ ਤੱਕ, ਸੋ ਉਹ ਮੇਰੇ ਲਈ ਕਟਿੰਗਸ ਕੱਟ ਕੇ ਰੱਖਦੇ ਸੀ।
ਹਾਂਜੀ ਹਾਂਜੀ
ਇੱਕ ਫਾਈਲ ਆਈ ਸੀ ਉਹਨਾਂ ਨੇ ਸਬਜੈਕਟ ਵਾਈਜ਼ ਕਿ ਇਹ ਐਸੇ ਦੇ ਐਗਜ਼ਾਮ 'ਚ ਕੰਮ ਆਏਗਾ, ਇਹ ਜੀਕੇ 'ਚ ਆਏਗਾ।
ਜੀ ਜੀ
ਸੋ ਹਾਈਲਾਈਟ ਕਰਕੇ, ਕਟਿੰਗਸ ਕਰਕੇ ਅਸੀਂ ਇਕੱਠੇ ਕੀਤੇ ਸੀਗੇ।
ਜੀ
So they really help me in my essay examination and G K, ਕਿਉਂਕਿ ਕੁਝ ਚੀਜ਼ਾਂ ਤੁਹਾਡੇ ਬੁੱਕਸ 'ਚ ਨਹੀਂ ਹੁੰਦੀਆਂ ਜੋ ਤੁਹਾਨੂੰ ਅਖਬਾਰ 'ਚ, ਐਂਡ ਅਖਬਾਰ 'ਚ ਉਹ ਨਿਊਜ਼ ਬੜੀ ਇੰਟਰਸਟਿੰਗ ਵੇ ਨਾਲ ਦਿੱਤੀ ਹੁੰਦੀ ਹੈ, ਸੋ ਤੁਹਾਨੂੰ ਪੜ੍ਹਨ 'ਚ ਵੀ ਮਜ਼ਾ ਆਉਂਦਾ।
ਜੀ ਹਾਂਜੀ ਬਿਲਕੁਲ। ਹਾਂਜੀ ਜੀ।
ਸੋ ਨਿਊਜ਼ ਮੇਰੇ ਕੋਲ ਹੁਣ ਵੀ ਜਿਹੜੇ ਬੱਚੇ ਕਈ ਵਾਰੀ ਮੈਨੂੰ ਕਿਸੇ ਦੀ ਫੈਮਿਲੀ ਦੇ ਲੈ ਆਉਂਦੇ ਕਿ ਜਿਹਨੂੰ ਗਾਈਡ ਕਰ ਦਿਓ, so I always tell them ਕਿ ਅਖਬਾਰ ਪੜ੍ਹਨ ਦੀ ਹੈਬਿਟ ਤੁਸੀਂ ਜਿੰਨੀ ਛੇਤੀ ਲਾ ਲੋਗੇ, ਉਨੀ ਹੀ ਤੁਹਾਨੂੰ ਮੁੜ ਕੇ ਮਜਬੂਰੀ ਨਹੀਂ ਲੱਗੇਗੀ।
ਹਾਂਜੀ
ਜਦੋਂ UPSC ਦੀ ਤਿਆਰੀ ਟਾਈਮ ਕੁਝ ਬੱਚਿਆਂ ਨੇ ਬਿਲਕੁਲ ਹੀ ਨਹੀਂ ਅਖਬਾਰ ਪੜ੍ਹੀ ਹੁੰਦੀ, for them it is a burden, but ਜੇ ਤੁਸੀਂ ਏਟਥ ਨਾਈਨਥ ਚ ਸ਼ੁਰੂ ਕਰ ਲਓ, so it becomes a part of your daily routine.
ਜੀ ਜੀ। Ma'am, ਜਦੋਂ ਐਗਜ਼ਾਮ 'ਚ ਜਾਂਦੇ ਹਾਂ ਅਸੀਂ, ਘਰੋਂ ਬੇਸ਼ੱਕ ਤੁਹਾਨੂੰ ਤਿਆਰੀ ਮਿਲੀ, ਐਗਜ਼ਾਮ ਨੂੰ ਤੁਸੀਂ ਕੀ ਸਮਝਿਆ ਵੀ UPSC ਤੁਹਾਡੇ ਤੋਂ ਚਾਹੁੰਦੀ ਕੀ ਹੈ?
ਹੂੰ ਜੋ ਮੈਨੂੰ ਲੱਗਦਾ ਜੀ, ਐਗਜ਼ਾਮ UPSC ਰੱਟੇ ਨਾਲ ਕੁਝ ਨਹੀਂ ਹੋਣਾ।
ਹਾਂਜੀ ਜੀ
ਤੁਸੀਂ ਕੁਝ ਜਿਵੇਂ ਸਕੂਲਾਂ 'ਚ ਸਾਡੇ ਟਾਈਮਾਂ 'ਚ ਰੋਟ ਲਰਨਿੰਗ ਕਾਫੀ ਚੱਲ ਜਾਂਦੀ ਸੀ।
ਹਾਂਜੀ ਬਿਲਕੁਲ ਬਿਲਕੁਲ।
ਮੈਨੂੰ ਯਾਦ ਹੈ ਮੇਰੇ ਕੁਝ ਕਲਾਸਮੇਟਸ ਕਹਿੰਦੇ ਸੀ ਅਸੀਂ ਮੈਥ ਦੇ ਸਮ ਵੀ ਯਾਦ ਕਰਕੇ ਦੇਤੇ।
ਹਾਂਜੀ
ਸੋ ਇਹ ਤਾਂ ਬਿਲਕੁਲ ਕੰਮ ਕਰੇਗਾ ਹੀ ਨਹੀਂ।
ਜੀ
So again I would say ਕਿ ਨਿਊਜ਼ਪੇਪਰਸ ਔਰ ਇਨਫੈਕਟ ਮੈਂ ਨਾ ਇੰਡੀਆ ਟੁਡੇ ਮੈਗਜ਼ੀਨ ਔਰ ਆਊਟਲੁੱਕ, ਇਸ ਤਰ੍ਹਾਂ ਦੀ ਮੈਗਜ਼ੀਨਸ ਵੀ ਮੈਂ ਸਬਸਕ੍ਰਾਈਬ ਕੀਤੀਆਂ ਸੀ, ਮੈਂ ਉਹ ਵੀ ਪੜ੍ਹਦੀ ਸੀਗੀ।
ਹਾਂਜੀ ਹਾਂਜੀ ਜੀ
ਸੋ ਜਦੋਂ ਤੱਕ ਤੁਸੀਂ ਆਪਣਾ ਓਪਨ ਮਾਈਂਡ ਨਹੀਂ ਰੱਖੋਗੇ ਨਾ, common sense is very important. ਉਹਦੇ 'ਚ ਕੁਝ ਐਦਾਂ ਦੇ ਸਵਾਲ ਆਉਂਦੇ ਜੋ ਤੁਸੀਂ ਆਪਣਾ ਹੀ ਦਿਮਾਗ ਵਰਤੋਗੇ ਤਾਂ ਹੀ you will clear.
ਬਿਲਕੁਲ।
ਰੱਟਾ does not help U P S C at all.
ਤੁਹਾਡਾ ਅਟੈਂਪਟ ਕਿਹੜਾ ਰਿਹਾ?
ਮੇਰਾ ਤੀਜਾ ਜੀ, ਤੀਜਾ।
ਤੀਜਾ।
ਆਲਦੋ ਮੈਂ ਤਿੰਨੋਂ 'ਚ ਇੰਟਰਵਿਊ ਤੱਕ ਪਹੁੰਚੀ, but finally I cleared in my third attempt.
ਜਦੋਂ ਇੱਕ ਵਾਰੀ ਸਲਿੱਪ ਹੋ ਜਾਂਦਾ ਹੈ, ਇੱਕ ਸਾਲ ਸਫ਼ਰ ਦੁਬਾਰਾ ਕਰਨਾ ਪੈਂਦਾ।
ਹੂੰ ਹਾਂਜੀ ਹਾਂਜੀ।
ਤੁਸੀਂ ਸਾਈਕੋਲੋਜੀ ਵੀ ਪੜ੍ਹੀ ਹੈ, ਸਭ ਤੋਂ ਵੱਡਾ ਇਸ ਵਕਤ ਇਹ ਸਵਾਲ ਆਉਂਦਾ ਕਿ ਇੱਕ ਬੱਚੇ ਦਾ ਜਦੋਂ ਐਗਜ਼ਾਮ ਰਹਿ ਗਿਆ ਤਾਂ ਉਹਨੇ ਕਮ ਬੈਕ ਕਿਵੇਂ ਕਰਨਾ?
ਹੂੰ ਹੂੰ ਇਹ ਜੀ I think ਸਭ ਤੋਂ ਪੇਨਫੁਲ ਮੋਮੈਂਟ ਹੁੰਦਾ, ਕਿਉਂਕਿ ਸਪੈਸ਼ਲੀ ਜਦੋਂ ਪਹਿਲੀ ਵਾਰੀ ਤੁਸੀਂ ਇੰਟਰਵਿਊ ਤੱਕ ਪਹੁੰਚ ਜਾਓ ਤਾਂ ਤੁਸੀਂ ਤਾਂ ਸੋਚ ਕੇ ਬੈਠੇ ਹੁੰਦੇ ਹੋ ਹੁਣ ਤਾਂ ਜੀ ਹੋ ਹੀ ਗਿਆ, ਔਰ ਜਦੋਂ ਮੋਮੈਂਟ ਤੇ ਤੁਸੀਂ ਕਿਤੇ ਵੀ ਨਹੀਂ ਖੜਦੇ, ਸੋ ਉਸ ਟਾਈਮ ਤੁਹਾਡੀ ਫੈਮਿਲੀ ਦੀ ਸਪੋਰਟ ਜੇ ਨਾ ਹੋਏ, ਕਿਉਂਕਿ ਜਦੋਂ ਇੱਕ ਵਾਰ ਕਲੀਅਰ ਕਰ ਲਓ ਫਿਰ ਤਾਂ ਤੁਸੀਂ ਭੁੱਲ ਜਾਂਦੇ ਹੋ ਉਹਨਾਂ ਚੀਜ਼ਾਂ ਨੂੰ, ਬਟ ਉਸ ਪੁਆਇੰਟ ਆਫ ਟਾਈਮ ਤੇ I think ਇਸ ਤੋਂ ਪੇਨਫੁਲ ਕੁਝ ਹੁੰਦਾ ਨਹੀਂ।
ਹਾਂਜੀ ਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਔਰ ਆਪਣੇ ਆਪ ਨੂੰ ਮੁੜ ਕੇ ਪ੍ਰੀਲਿਮਸ ਦੀ ਇੱਕ ਤਾਂ ਫੇਸ ਕਰਨਾ, I would say ਆਪਣੇ, ਹਾਂ ਨਹੀਂ, ਆਪਣੇ ਪੀਅਰਸ ਨੂੰ ਹੀ ਫੇਸ ਕਰਨਾ ਜਿਹੜੇ ਤੁਹਾਡੇ ਨਾਲ ਇੰਟਰਵਿਊ ਕਰਕੇ ਨਿਕਲ ਗਏ, ਫਿਰ ਦੁਬਾਰਾ ਤੁਸੀਂ ਉਹੀ ਧਿਆਨਾ, ਬਹੁਤ ਵੱਡਾ ਸੈਕਰੀਫਾਈਸ ਐਂਡ ਬਹੁਤ ਜ਼ਿਆਦਾ will power ਹੁੰਦੀ ਹੈ।
ਹਾਂਜੀ ਹਾਂ, ਇੰਟਰਵਿਊ ਤੋਂ ਪ੍ਰੀਲਿਮਸ ਤੇ ਵਾਪਸ ਆਉਣਾ। ਹਾਂਜੀ ਹਾਂਜੀ ਬਿਲਕੁਲ।
ਸੋ ਬਟ ਯੈਸ, ਜਦੋਂ ਇੱਕ ਵਾਰੀ ਕਲੀਅਰ ਹੋ ਜਾਏ ਤਾਂ ਮੈਨੂੰ ਯਾਦ ਹੈ ਮੇਰੇ ਪੇਰੈਂਟਸ ਤਾਂ ਮੈਨੂੰ ਹੌਸਲਾ, ਸਾਰਿਆਂ ਦੇ ਪੇਰੈਂਟਸ ਹੌਸਲਾ ਹੀ ਦਿੰਦੇ, ਤੇ ਇਨਫੈਕਟ ਉਹ ਕਹਿੰਦੇ ਸੀ ਕਿ ਹੁਣ ਕੁਝ ਹੋਰ ਵੀ ਛੱਡ ਦੇ, ਇੱਦਾਂ ਵੀ ਕਈ ਵਾਰ ਕਹਿੰਦੇ ਜੇ ਨਹੀਂ ਮਨ ਕਰਦਾ, but yes, will power is the key.
ਹਾਂਜੀ। ਤੁਹਾਨੂੰ ਲੱਗਿਆ ਉਹ ਦੋ ਐਗਜ਼ਾਮ ਸੀਗੇ ਜਿਹੜੇ, ਉਹ 'ਚ ਕੋਈ ਕਮੀ ਸੀ ਤੇ ਤੀਜੇ 'ਚ ਕੋਈ ਖਾਸ ਜਿਹੜਾ ਤੁਸੀਂ ਐਡ ਕੀਤਾ ਤਾਂ ਕਰਕੇ ਪਾਰ ਹੋਇਆ?
Honestly speaking, I think third ਤੱਕ ਤਾਂ ਹੁਣ ਮੈਂ ਥੋੜੀ ਸੈਚੂਰੇਟ ਵੀ ਹੋ ਗਈ ਸੀਗੀ, ਬਟ ਮੈਨੂੰ ਤਾਂ ਲੱਗਦਾ ਹੈ ਕਿ ਕਿਉਂਕਿ ਮੈਂ ਲੱਗੀ ਰਹੀ ਔਰ ਡੈਸਟਨੀ ਵੀ ਰੋਲ ਪਲੇ ਕਰਦੀ ਹੈ।
ਹਾਂਜੀ ਮੈਮ।
ਉਸ ਮੈਂ ਤਾਂ ਬਲੀਵ ਕਰਦੀ ਹਾਂ, ਕਿਉਂਕਿ ਮੈਂ ਹਰ ਵਾਰੀ ਉਨੀ ਹੀ ਮਿਹਨਤ ਕੀਤੀ ਔਰ ਮੇਰੇ ਇੰਟਰਵਿਊ ਸ਼ਾਇਦ ਤੀਜਾ ਇੰਨਾ ਖਾਸ ਨਾ ਹੋਇਆ ਹੋਇਆ ਜਿਹੜੇ ਮੇਰੇ ਪਹਿਲਾਂ ਮੈਨੂੰ ਲੱਗੇ, ਬਟ ਜਦੋਂ ਹੋਣਾ ਸੀ, ਪਰ ਹਾਰਡ ਵਰਕ।
ਤਾਂ ਤੁਹਾਡਾ ਤੁਹਾਡਾ ਅਨੁਭਵ ਵੀ ਰਿਹਾ ਇੰਟਰਵਿਊਜ਼ ਤਿੰਨ ਵਾਰੀ ਦੇਣ ਦਾ।
ਹਾਂਜੀ ਹਾਂਜੀ।
ਇੰਟਰਵਿਊ ਨੂੰ ਤੁਸੀਂ ਕਿਵੇਂ ਸਮਝਦੇ ਹੋ ਵੀ ਕਿਸ ਤਰ੍ਹਾਂ ਦੇਣੀ ਚਾਹੀਦੀ?
ਸੀ, ਇੰਟਰਵਿਊ 'ਚ ਮੈਨੂੰ ਲੱਗਦਾ ਹੈ ਕਿ ਮੌਕ ਇੰਟਰਵਿਊਜ਼ ਜੇ ਤੁਸੀਂ ਦੇ ਸਕਦੇ ਹੋ ਥੋੜੀ ਪ੍ਰੈਕਟਿਸ ਲਈ, ਉਹ ਦੇ ਦਿਓ।
ਜੀ।
ਆਲਦੋ ਜਿਸ ਸਾਲ ਮੇਰਾ ਕਲੀਅਰ ਹੋਇਆ, ਮੈਂ ਬਿਲਕੁਲ ਕੁਝ ਵੀ ਦੇਣਾ ਛੱਡਤਾ ਸੀ, ਨਾ ਤਾਂ ਮੈਂ ਕਿਸੇ ਰਿਟਨ ਦਾ ਮੌਕ ਦਿੱਤਾ ਨਾ ਇੰਟਰਵਿਊ ਦਾ।
ਜੀ।
ਬਟ ਉੱਥੇ ਜਾ ਕੇ ਵੀ ਜਿਹੜਾ ਬੋਰਡ ਹੁੰਦਾ ਨਾ, they are very very experienced, sensible ਔਰ ਮਤਲਬ ਸਮਾਰਟ ਜਿਹੜੀ ਕਮਿ ਬੋਰਡ ਹੁੰਦਾ, ਉਹ ਤੁਹਾਨੂੰ ਜੱਜ ਕਰ ਲੈਂਦਾ ਯੋਰ ਕੌਨਫੀਡੈਂਸ ਲੈਵਲ, ਤੇ ਜੇ ਤੁਸੀਂ ਪੈਨਿਕ ਹੋ ਗਏ ਤਾਂ ਉਹਨਾਂ ਨੇ ਤੁਹਾਨੂੰ ਉਸ ਪਾਸੇ ਤੋਰਨਾ, ਘੁਮਾਉਣਾ, ਸੋ that ਤੁਸੀਂ ਹੋਰ ਪਜ਼ਲ ਹੋ।
ਹਾਂਜੀ। ਜੀ। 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 ਜੀ।
ਔਰ ਸੱਚ ਬੋਲੋ, ਉੱਥੇ ਜਾ ਕੇ ਪ੍ਰਿਟੈਂਡ ਨਾ ਕਰੋ that you are someone else. Be yourself, it should be the key.
ਜੀ।
ਔਰ ਜੋ ਤੁਸੀਂ ਸੱਚ ਹੈ ਨਾ ਉਹ ਦੱਸੋਗੇ ਤਾਂ ਉਹ ਤੁਹਾਡੇ ਨਾਲ ਬੜੇ ਫਰੈਂਡਲੀ ਰਹਿੰਦੇ।
ਜੀ।
ਬਟ ਅਦਰਵਾਈਜ਼ ਕਈ ਲੋਕ ਕਹਿੰਦੇ ਕਿ ਸਾਨੂੰ ਬਹੁਤ ਮਤਲਬ ਗ੍ਰਿਲ ਕੀਤਾ। ਮੇਰਾ ਤਿੰਨੋਂ ਵਾਰ ਇੱਦਾਂ ਨਹੀਂ ਰਿਹਾ। ਆਈ ਵਾਸ ਵੈਰੀ ਕੰਫਰਟੇਬਲ ਔਰ ਆਈ ਵਾਸ ਮਾਈਸੈਲਫ।
ਜੀ। ਅਹ ਤੁਸੀਂ ਸ਼ੁਰੂ ਤੋਂ ਪੁਲਿਸ 'ਚ ਆਉਣ ਦਾ ਮਨ ਸੀ?
ਕਦੇ ਵੀ ਨਹੀਂ।
ਜੇ ਤੁਸੀਂ ਆਈਪੀਐਸ ਨਾ ਹੁੰਦੇ ਤਾਂ ਕੀ ਹੁੰਦੇ?
ਦੇਖੋ ਜੀ, ਮੈਂ ਆਈਏਐਸ ਦਾ ਹੀ ਏਮ ਕੀਤਾ ਸੀਗਾ ਔਰ ਪੁਲਿਸ ਤਾਂ ਮੇਰੀ ਤਾਂ ਪਰਸਨੈਲਿਟੀ ਬਹੁਤ ਹੀ ਕਾਈਂਡ ਐਂਡ ਜੈਂਟਲ ਟਾਈਪ ਦੀ ਸੀਗੀ ਔਰ ਮੇਰੀ ਤਾਂ ਫੈਮਿਲੀ ਬਹੁਤ ਘਬਰਾ ਗਈ ਸੀ।
ਹਾਂਜੀ। ਜੀ।
My mother ਜਦੋਂ ਆਈਪੀਐਸ 'ਚ ਪੜ੍ਹਿਆ ਤੇ ਉਹ ਤਾਂ ਕਹਿ ਰਹੇ ਸੀ ਕਿ ਹੁਣ ਕੀ ਬਣੇਗਾ ਟਾਈਪਸ।
ਮੈਂ ਹਾਂਜੀ।
ਮੇਰੇ ਫਾਦਰ ਨੂੰ ਮਤਲਬ ਬਹੁਤ ਜ਼ਿਆਦਾ ਟੈਂਸ ਹੋ ਗਏ ਸੀਗੇ, ਬਟ my ਮੇਰੇ ਫਾਦਰ ਕਹਿੰਦੇ ਸੀ ਕਿ ਨਹੀਂ, ਇਹ ਬਹੁਤ ਹੀ ਪ੍ਰੈਸਟੀਜ ਸਰਵਿਸ ਹੈ, ਮਤਲਬ I am very happy ਕਿ ਉਹਨੂੰ ਮਿਲ ਗਿਆ।
ਹਾਂਜੀ।
ਬਟ ਮੇਰਾ ਕਦੇ ਵੀ ਮੈਂ ਸੋਚਿਆ ਹੀ ਨਹੀਂ ਸੀ, ਮੈਂ ਤਾਂ ਕਦੇ ਪੁਲਿਸ ਵੱਲ ਦੇਖਿਆ ਵੀ ਨਹੀਂ ਹੁੰਦਾ ਨਾ ਜਿਵੇਂ, I had no idea. Traffic police ਤੋਂ ਇਲਾਵਾ ਮੈਨੂੰ ਪੁਲਿਸ ਬਾਰੇ ਕੁਝ ਨਹੀਂ ਪਤਾ ਸੀ।
ਕਿਉਂ ਜਦੋਂ ਹੁਣ ਤੁਸੀਂ ਸਫ਼ਰ ਕਰ ਲਿਆ, ਬਾਰਾਂ ਚ ਆਏ ਹੋ ਤਾਂ ਤੇਰ੍ਹਵਾਂ ਸਾਲ ਹੋ ਗਿਆ, ਤੇ ਕਿਵੇਂ ਲੱਗਿਆ ਅਨੁਭਵ, ਪੁਲਿਸ ਦਾ ਤਜਰਬਾ ਕਿਵੇਂ ਲੱਗਿਆ?
ਹਾਂਜੀ। ਪੁਲਿਸ ਦਾ ਜੀ, ਪੰਜਾਬ ਪੁਲਿਸ ਜਿਹੜਾ ਸਾਡਾ ਕਾਡਰ ਹੈ, ਮੈਨੂੰ ਪਰਸਨਲੀ ਫੀਲ ਹੁੰਦਾ ਹੈ ਕਿ ਬਹੁਤ ਜ਼ਿਆਦਾ ਸਾਡਾ ਕਾਡਰ ਸਪੋਰਟਿਵ ਹੈ, ਬੜਾ ਇਨਫਾਰਮਲ ਹੈ।
ਜੀ।
ਜਿਵੇਂ ਸਾਡੇ ਸੀਨੀਅਰਸ ਨਾਲ ਅਸੀਂ ਕੋਈ ਵੀ ਗੱਲ ਕਰ ਪਾਉਂਦੇ, ਜਿਵੇਂ ਮੈਂ ਸੁਣਿਆ ਸ਼ਾਇਦ ਕਈ ਕਾਡਰਸ 'ਚ ਨਹੀਂ ਹੁੰਦਾ।
ਹਾਂਜੀ। ਹਾਂਜੀ।
ਔਰ ਜਿੰਨੇ ਚੈਲੰਜਸ ਤੁਸੀਂ ਵੀ ਦੇਖਦੇ ਹੀ ਰਹਿੰਦੇ ਹੋ ਸਾਡੀ ਵਰਕਿੰਗ, ਜਿੰਨੇ ਚੈਲੰਜਸ ਸਾਨੂੰ ਇੱਕ ਦਿਨ 'ਚ ਫੇਸ ਕਰਨੇ ਪੈਂਦੇ ਨੇ, ਦਿਨ 'ਚ ਘੰਟੇ ਨਹੀਂ ਹੁੰਦੇ ਜਿੰਨੇ ਸਾਨੂੰ ਕੰਮ ਕਰਨੇ ਪੈਂਦੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਸੋ ਬੜਾ ਵੱਡਾ ਲਰਨਿੰਗ ਐਕਸਪੀਰੀਅੰਸ ਰਿਹਾ ਹੈ। ਹੁਣ ਤਾਂ ਜਿਵੇਂ ਮੇਰੇ ਫੈਮਿਲੀ ਵੀ ਦੇਖਦੀ ਹੈ ਕਿ ਪੁਲਿਸ ਨੂੰ ਮੋਸਟਲੀ ਲੋਕ ਕਿਸੇ ਹੋਰ ਹੀ ਨਜ਼ਰੀਏ ਨਾਲ ਦੇਖਦੇ, ਜਦੋਂ ਸਾਡੇ ਨਾਲ ਵਿਚਰ ਕੇ ਪਤਾ ਲੱਗਦਾ ਹੈ ਕਿ how difficult our job is.
ਹਾਂਜੀ।
ਔਰ ਜਦੋਂ ਅਸੀਂ ਬਿਲਕੁਲ ਜਿਨ੍ਹਾਂ ਦਾ ਕੋਈ ਵਾਲੀ ਵਾਰਿਸ ਨਹੀਂ ਉਹਨਾਂ ਦੇ ਕੰਮ ਕਰਦੇ ਆ ਤੇ ਜੋ ਉਹਨਾਂ ਦੀ ਉਹ ਗ੍ਰੇਟਫੁਲ ਫੀਲ ਕਰਦੇ ਆ, ਉਦੋਂ ਬੜਾ ਵਧੀਆ ਲੱਗਦਾ ਕਿ ਅਸੀਂ ਸਹੀ ਨੌਕਰੀ 'ਚ ਆਏ।
ਜੀ। ਮੈਮ, ਸਫ਼ਰ ਕਾਫੀ ਹੋ ਗਿਆ, ਕੁਝ ਚੀਜ਼ਾਂ ਬੰਦਾ ਅ, ਚੁਣ ਲੈਂਦਾ ਵੀ ਆਹ ਨਿਯਮ ਕਾਨੂੰਨ, ਆਹ ਮਨ ਚੋਂ ਚੁਣ ਲੈਣੀਆਂ ਚੀਜ਼ਾਂ ਵੀ ਇਹਨਾਂ ਦੇ ਸਹਾਰੇ ਕੰਮ ਕਰਨਾ।
ਹੂੰ
ਤੁਹਾਨੂੰ ਇੰਨੇ ਲੰਮੇ ਸਫ਼ਰ 'ਚ ਜਿਹੜੇ ਨਵੇਂ ਹੁਣ ਬੱਚੇ ਆ ਰਹੇ ਹੈ, ਸ- ਪੁਲਿਸ 'ਚ ਆ ਰਹੇ ਹੈ, ਫੈਸਲੇ ਲੈਣੇ ਹੈ, ਬੜੀਆਂ ਚੀਜ਼ਾਂ ਹੈ, ਕਿਹੜੀਆਂ ਚੀਜ਼ਾਂ ਖਾਸ ਹੈ ਤੁਹਾਨੂੰ ਲੱਗਦਾ ਕਿ ਆਹ ਮੇਰੇ ਨਾਲ ਵਧੀਆ ਰਹੀਆਂ ਸਫ਼ਰ 'ਚ?
ਹਾਂਜੀ। ਮੈਨੂੰ ਜੀ ਮੇਰਾ ਪਰਸਨਲ ਸਟਾਈਲ ਹੈ ਕਿ ਮੈਂ ਨਾ ਟੀਮ ਬਿਲਡਿੰਗ 'ਚ ਬਹੁਤ ਬਲੀਵ ਕਰਦੀ ਹਾਂ। ਮੇਰਾ ਉਹ ਨਹੀਂ ਹੈ ਕਿ ਇੱਕ ਅੱਧੇ ਆਫਿਸਰ ਨੂੰ ਕਰਕੇ ਬਾਕੀਆਂ ਨੂੰ ਔਰ ਰਿਵਾਰਡ ਪਾਲਿਸੀ 'ਚ ਮੈਂ ਬਲੀਵ ਕਰਦੀ ਹਾਂ ਕਿ ਜਿਹੜਾ ਇਰਰਿਸਪੈਕਟਿਵ ਆਫ ਰੈਂਕ, ਕਿ ਜਦੋਂ ਕੋਈ ਵਧੀਆ ਕੰਮ ਕੀਤਾ ਹੈ ਤੇ ਭਾਵੇਂ ਉਹ ਹੋਮ ਗਾਰਡ ਹੋਏ, ਭਾਵੇਂ ਉਹ ਐਸਪੀ ਹੋਏ, ਸਾਰਿਆਂ ਨੂੰ ਬਰਾਬਰ ਦਾ ਦਰਜਾ ਦੇ ਕੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਉਹਨਾਂ ਨੂੰ ਜਲਦ ਤੋਂ ਜਲਦ ਰਿਵਾਰਡ ਦਵਾਵਾਂ।
ਹਾਂਜੀ। ਹਾਂਜੀ। ਹਾਂਜੀ।
ਔਰ ਜਦੋਂ ਪਨਿਸ਼ਮੈਂਟ ਵੀ ਮੈਂ ਉਨਾ ਹੀ ਸਪੀਡ 'ਚ ਲੈਂਦੀ ਹਾਂ। ਇਹ ਨਹੀਂ ਕਿਸੇ ਨੂੰ ਫੀਲ ਹੋਣਾ ਚਾਹੀਦਾ ਕਿ ਕੋਈ ਵੀ, you can't take me lightly. ਔਰ ਬਲੀਵ ਕਰਨਾ ਆਪਣੀ ਫੋਰਸ 'ਚ ਕਿ ਜੋ ਤੁਹਾਡੇ ਨਾਲ ਖੜਦੇ ਵੀ ਹੈ, ਜਦੋਂ ਤੁਸੀਂ ਉਹਨਾਂ ਨਾਲ ਸਪੋਰਟ ਕਰੋ।
ਜੀ।
ਸੋ I personally felt ਕਿ ਟੀਮ ਬਿਲਡਿੰਗ ਬਹੁਤ ਇੰਪੋਰਟੈਂਟ ਹੈ ਔਰ ਵੈਲਫੇਅਰ ਵੀ ਬਹੁਤ ਜ਼ਰੂਰੀ ਹੈ ਆਪਣੇ ਮੁਲਾਜ਼ਮਾਂ ਦੀ, ਕਿਉਂਕਿ ਸਾਡੇ ਰੈਂਕ ਔਰ ਉਹਨਾਂ ਦੀ ਜੋ ਲਾਈਫ ਸਟਾਈਲ, ਵਰਕਿੰਗ ਕੰਡੀਸ਼ਨਸ ਹੁੰਦੀ ਹੈ, ਬਹੁਤ ਫਰਕ ਹੁੰਦਾ ਹੈ।
ਜੀ। ਹਾਂਜੀ। ਜੀ।
So I have always believed in welfare and rewarding my team on team building.
ਜੀ।
ਔਰ ਪਬਲਿਕ ਨੂੰ ਐਕਸੈਸਿਬਲ ਮੈਨੂੰ ਫੀਲ ਹੁੰਦਾ ਹੋਣਾ ਚਾਹੀਦਾ। ਇੱਦਾਂ ਦੀ ਇਮੇਜ ਨਹੀਂ ਤੁਹਾਡੀ ਹੋਣੀ ਚਾਹੀਦੀ ਕਿ ਪਬਲਿਕ ਤੁਹਾਡੇ ਕੋਲ ਆਉਣ 'ਚ ਡਰੇ ਜਾਂ ਫਿਰ ਰਿਪੋਰਟ ਨਾ ਕਰੇ। ਸੇਮ ਫॉर the force.
ਜੀ।
ਕਈ ਵਾਰੀ ਐਸਐਸਪੀ ਨਾਲ ਸਾਡੇ ਛੋਟਾ ਮੁਲਾਜ਼ਮ ਗੱਲ ਨਹੀਂ ਕਰ ਪਾਉਂਦਾ। ਸੋ I hope ਕਿ ਮੇਰੀ ਇਸ ਤਰ੍ਹਾਂ ਨਾ ਇਮੇਜ ਹੋਏ।
ਜੀ। ਇੱਥੇ ਬਹੁਤ ਤੇਜ਼ ਤਰਾਰ ਹੈ ਸਿਸਟਮ, ਕਦੇ ਕ੍ਰਾਈਮ ਹੋ ਗਿਆ, ਕਦੇ ਕੁਛ ਹੋ ਗਿਆ।
ਹਮ
ਘਰ ਬੈਠੇ ਹੋ, ਕਿਵੇਂ ਸਵਿਚ ਔਨ ਆਫ ਕਰਦੇ ਹੋ? ਕਿਸੇ ਫੈਮਿਲੀ 'ਚ ਬੈਠਾ ਬੰਦਾ, ਕੋਈ ਇਸ ਤਰ੍ਹਾਂ ਦਾ ਹਾਦਸਾ ਪੇਸ਼ ਆਉਂਦਾ ਹੈ ਤਾਂ ਸਾਰੀ ਮਾਨਸਿਕ ਪੋਜੀਸ਼ਨ ਬਦਲ ਜਾਂਦੀ ਹੈ, ਉਹ ਸ਼ਿਫਟਿੰਗ ਕਿਵੇਂ ਰਹਿੰਦੀ ਹੈ?
ਹਮ ਹੋਨੈਸਟਲੀ ਸਪੀਕਿੰਗ, ਅਸੀਂ ਤਾਂ ਇਸ ਔਨ ਮੋਡ 'ਚ ਹੀ ਰਹਿੰਦੇ ਹਾਂ ਸਾਰਾ ਟਾਈਮ।
ਜੀ।
ਬਹੁਤ ਹੀ ਕੋਈ ਲੱਕੀ ਡੇ ਹੀ ਹੁੰਦਾ ਹੈ ਕਿ ਅਸੀਂ ਸੋਚੀਏ ਕਿ ਫੈਮਿਲੀ ਨਾਲ ਸਪੈਂਡ ਕਰਨਾ ਤੇ ਔਰ ਕੋਈ ਇਸ ਤਰ੍ਹਾਂ ਦਾ ਹਾਦਸਾ ਜਾਂ ਕੋਈ ਇਵੈਂਟ ਨਾ ਵਾਪਰੇ ਜਿਹਦੇ 'ਚ ਸਾਨੂੰ ਸਾਰਾ ਕੁਝ ਛੱਡ ਕੇ ਉਸ ਦੁਆਲੇ ਹੋਣਾ ਪੈਂਦਾ।
ਹਾਂਜੀ।
ਬਟ ਜ਼ਿਆਦਾਤਰ ਸਾਡਾ ਰਹਿੰਦਾ ਇਹੀ ਹੈ ਕਿ ਅਸੀਂ ਜੋ ਪਲਾਨ ਕਰਦੇ ਉਹ ਕਰ ਨਹੀਂ ਪਾਉਂਦੇ। ਤਾਂ ਹੀ ਮੈਂ ਕਹਿੰਦੀ ਹਾਂ ਕਿ ਸਾਡੀ ਫੈਮਿਲੀ ਜਦੋਂ ਪੁਲਿਸ ਵਾਲਿਆਂ ਦੀ ਫੈਮਿਲੀ ਬਣ ਅਸੀਂ ਜਾਂਦੇ, ਫਿਰ ਪਤਾ ਲੱਗਦਾ ਕਿ how difficult police job is, ਕਿ ਮੋਸਟਲੀ ਤਾਂ ਕੁਛ ਨਾ ਕੁਛ ਹੁੰਦਾ ਹੀ ਹੈ, ਕਿਉਂਕਿ ਜੌਬਸ ਹੀ ਇੱਦਾਂ ਦੀ ਹੈ ਕਿ ਟਵੰਟੀ ਫੋਰ ਸੈਵਨ ਕੁਛ ਨਾ ਕੁਛ ਹੋਣਾ ਹੀ ਹੈ।
ਹਾਂਜੀ ਹਾਂਜੀ। ਜੀ।
ਸੋ ਔਨ ਹੀ ਰਹਿੰਦਾ, ਆਫ 'ਚ ਤਾਂ ਟਾਈਮ ਹੀ ਨਹੀਂ ਮਿਲਦਾ।
ਜੀ। ਬਹੁਤ ਸਾਰੇ ਤੁਹਾਡੇ ਕੋਲੇ ਦੁੱਖ ਦਰਦ ਲੈ ਕੇ ਆਉਂਦੇ ਲੋਕ, ਆਪਦੇ ਆਪ ਨੂੰ ਸਟੇਬਲ ਕਿਵੇਂ ਰੱਖਦੇ ਹੋ? ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਆਉਂਦੀਆਂ, ਉਹਨਾਂ ਨੂੰ ਸੁਣਨਾ ਵੀ, ਅੰਦਰ ਵੀ ਲੈਣਾ, ਉਹਨਾਂ ਤੇ ਫੈਸਲੇ ਵੀ ਲੈਣੇ ਆ।
ਹੂੰ
ਕੋਈ ਟਿਪਸ ਦੱਸਣੀ ਚਾਹੋ ਨਵੇਂ ਜਿਹੜੇ ਆ ਰਹੇ ਆ ਬੱਚਿਆਂ ਨੂੰ?
ਦੇਖੋ, ਜਦੋਂ ਅਸੀਂ ਨਵੇਂ-ਨਵੇਂ ਪੁਲਿਸ 'ਚ ਆਉਂਦੇ ਨਾ, ਉਦੋਂ ਤਾਂ ਬਹੁਤ ਜ਼ਿਆਦਾ ਅਸੀਂ ਅਫੈਕਟ ਹੁੰਦੇ ਆ।
ਹਾਂਜੀ।
ਐਵਰੀਥਿੰਗ ਅਸੀਂ ਰਾਤ ਨੂੰ ਵੀ ਸੋਚਦੇ ਰਹਿੰਦੇ ਆ, ਪਰ ਗ੍ਰੈਜੂਅਲੀ ਵਿਦ ਐਕਸਪੀਰੀਅੰਸ ਸਾਨੂੰ ਜੱਜਮੈਂਟ ਵੀ ਹੋ ਜਾਂਦੀ ਹੈ ਕਿ ਕੌਣ ਕਿੰਨਾ ਕੁ ਸੱਚ ਬੋਲ ਰਿਹਾ ਹੈ ਤੇ ਕਿੰਨੀ ਰਿਐਲਿਟੀ ਹੈ।
ਹਾਂਜੀ। ਜੀ।
ਬਾਕੀ I think as per experience ਹੀ ਹੁੰਦਾ ਹੈ। ਮੈਂ ਬਾਈ ਨੇਚਰ ਥੋੜ੍ਹੀ ਸ਼ਾਂਤ ਹੈਗੀ ਹਾਂ, ਸੋ ਮੈਂ ਇੰਨੀ ਜ਼ਿਆਦਾ ਹਾਈਪਰ ਨਹੀਂ ਹੁੰਦੀ। ਬਾਕੀ ਕਈਆਂ ਨੂੰ ਕਾਫੀ ਕੋਸ਼ਿਸ਼ ਕਰਨੀ ਪੈਂਦੀ ਹੈ, ਬਟ ਮੈਨੂੰ ਸ਼ਾਇਦ ਰੱਬ ਤੋਂ ਹੀ ਥੋੜ੍ਹੇ ਗਿਫਟ ਹੈ ਕਿ ਮੈਂ ਠੰਡੇ ਸੁਭਾਅ ਦੀ ਹਾਂ।
ਤੁਹਾਡੇ ਪੇਰੈਂਟਸ ਨੇ ਤੁਹਾਡੇ ਤੇ ਜੋ ਵੀ ਉਹਨਾਂ ਨੂੰ ਲੱਗਿਆ ਕਿ ਉਹ ਸਿਵਲ ਸਰਵੈਂਟ ਸੀਗੇ, ਤਿਆਰੀ ਕਰਾਈ ਜਾਂ ਉਸ ਤਰ੍ਹਾਂ ਦਾ ਮਾਹੌਲ ਰੱਖਿਆ।
ਹਮ
ਅੱਜ ਦੇ ਮਾਪਿਆਂ ਨੂੰ ਤੁਸੀਂ ਕੀ ਕਹੋਗੇ ਕਿ ਜੇ ਕਿਸੇ ਨੇ ਸਿਵਲ ਸਰਵਿਸ ਵੱਲ ਬੱਚਿਆਂ ਨੂੰ ਤੋਰਨਾ ਹੈ, ਮਾਪਿਆਂ ਦਾ ਕੀ ਰੋਲ ਹੋਣਾ ਚਾਹੀਦਾ?
ਹਮ ਜੀ, ਇਹ ਮਾਪਿਆਂ ਦਾ ਰੋਲ ਤਾਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਸਪੈਸ਼ਲੀ ਸਾਡੇ ਟਾਈਮ ਤਾਂ ਸੋਸ਼ਲ ਮੀਡੀਆ ਨਹੀਂ ਸੀਗੀ।
ਜੀ।
ਹੁਣ ਦੇ ਤੇ ਬੱਚਿਆਂ ਲਈ ਵੀ ਬੜਾ ਚੈਲੰਜ ਹੈ ਉਸ ਤੋਂ ਆਪਣੇ ਆਪ ਨੂੰ ਦੂਰ ਰੱਖਣਾ, ਜਾਂ ਪੋਜ਼ਿਟਿਵ ਹੀ ਜੇ ਯੂਜ਼ ਕਰਨਾ ਵੀ ਹੈ ਤਾਂ ਆਪਣੇ ਅਕੈਡਮਿਕਲੀ ਕਰਨ।
ਹਾਂਜੀ। ਹਾਂਜੀ।
ਸੋ ਰੀਸੈਂਟਲੀ ਮੈਂ ਦੱਸਾਂਗੀ ਕਿ ਇੱਕ ਸਾਡੀ ਸਰਕਾਰ ਨੇ ਨਾ ਡੀਸੀ ਔਰ ਐਸਐਸ, ਇੱਕ ਦਿਨ ਡੀਸੀ ਐਸਐਸਪੀ ਦੇ ਸੰਗ ਮੁਹਿੰਮ ਚਲਾਈ ਸੀ ਸਾਰੇ ਜ਼ਿਲ੍ਹਿਆਂ ਤੇ, ਜਿਹੜੇ ਸਰਕਾਰੀ ਸਕੂਲ ਦੇ ਟੌਪਰ ਸੀਗੇ।
ਹਾਂਜੀ। ਹਾਂਜੀ।
ਸੋ ਸਾਡੇ ਜ਼ਿਲ੍ਹੇ 'ਚ I think ਦਸ ਕੁ ਬੱਚੇ ਸੀ, ਦਸ ਚੋਂ ਇੱਕੋ ਹੀ ਮੁੰਡਾ ਸੀ, ਦੋ ਮੁੰਡੇ ਸੀ, ਮਤਲਬ ਪੰਜ ਬੱਚੇ ਮੇਰੇ ਕੋਲ ਆਏ ਜਿਹਦੇ 'ਚ ਸਿਰਫ ਇੱਕ ਮੁੰਡਾ ਸੀ, ਬਾਕੀ ਚਾਰੋਂ ਕੁੜੀਆਂ।
ਹਾਂਜੀ।
Same for D C, I think ਉੱਥੇ ਤਾਂ ਸ਼ਾਇਦ ਸਾਰੀ ਕੁੜੀਆਂ ਹੀ ਸੀਗੀਆਂ।
ਜੀ।
ਸੋ ਦਿਸ ਸ਼ੋਜ਼ ਕਿ ਲੜਕੀਆਂ ਪੜ੍ਹਾਈ 'ਚ ਹੁਣ ਤਾਂ ਬਿਲਕੁਲ ਹੀ ਅੱਵਲ ਹੀ ਰਹਿੰਦੀਆਂ। ਸੋ ਕੁੜੀਆਂ ਨੂੰ ਸਕੂਲ ਤੱਕ ਪੜ੍ਹਾਈ ਸੀਮਿਤ ਨਹੀਂ ਰੱਖਣੀ ਚਾਹੀਦੀ, ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋ।
ਜੀ।
ਹੁਣ ਜਿਵੇਂ ਮੈਂ ਇਸ ਕੁਰਸੀ ਤੇ ਬੈਠੀ ਹਾਂ, I am the first female S S P of Bathinda.
ਹਾਂਜੀ। ਜੀ।
ਮੈਂ ਬਾਈ 'ਚ ਜਦੋਂ ਲੱਗੀ ਸੀ ਉਦੋਂ ਆਈ ਵਾਸ ਫਰਸਟ, ਤੇ ਹੁਣ ਮੇਰੀ ਦੁਬਾਰਾ ਪੋਸਟਿੰਗ ਹੋਈ ਹੈ। Then I went to Khanna, ਉੱਥੇ ਵੀ ਮੈਂ first female S S P of Khanna ਸੀਗੀ।
ਜੀ।
ਸੋ that means ਕਿ we are breaking glass glass ceiling ਜਿਵੇਂ ਕਹਿੰਦੇ ਨਾ।
ਜੀ।
ਸਾਡੇ ਗੁਰਪ੍ਰੀਤ ਦਿਓ ਮੈਮ ਦੇਖ ਲਓ, ਜਾਂ Nilambari ma'am was the first female S S P of Chandigarh, Dhanpreet ma'am is first C female C P of Jalandhar.
ਹਾਂਜੀ। ਜੀ। ਜੀ।
ਸੋ ਮੈਂ ਆਪਣੇ ਡਿਪਾਰਟਮੈਂਟ ਦੀ ਦੱਸ ਰਹੀ ਹਾਂ ਕਿ ਅਸੀਂ ਵੀ ਪੜ੍ਹ ਲਿਖ ਕੇ ਹੀ ਇੱਥੇ ਆਏ ਹਾਂ ਸਰਕਾਰੀ ਨੌਕਰੀਆਂ 'ਚ, ਤੇ ਆਪਣੀ ਕੁੜੀਆਂ ਨੂੰ ਜ਼ਰੂਰ ਪੜ੍ਹਾਓ।
ਜੀ।
I am not talking just of U P S C, ਕੁਛ ਵੀ ਕਰਾਓ, there is no end to opportunities, but ਕੁੜੀਆਂ ਨੂੰ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣਾ ਬਹੁਤ ਇੰਪੋਰਟੈਂਟ ਹੈ।
ਜੀ। ਜੀ।
ਭਾਵੇਂ ਤੁਸੀਂ ਆਪਣੀ ਮਰਜ਼ੀ ਦੇ ਲੜਕੇ ਨਾਲ ਅੱਗੇ ਵਿਆਹ ਕਰਾਉਣਾ ਹੈ, ਭਾਵੇਂ ਅਰੇਂਜ ਹੈ, ਬਟ ਅੱਜ ਕੱਲ੍ਹ ਦੇ ਟਾਈਮ 'ਚ ਮੈਨੂੰ ਲੱਗਦਾ ਹੈ ਕਿ ਜੇ ਤੁਸੀਂ ਡਿਪੈਂਡੈਂਟ ਹੋ ਨਾ, ਤਾਂ that is not a good sign.
ਜੀ।
ਸੋ
ਅ ਪੁਲਿਸ ਵੀ ਇਨਸਾਨ ਹੈ, ਤੁਸੀਂ ਇਸ ਇਸ ਨੂੰ ਕਿਵੇਂ ਪਰਿਭਾਸ਼ਿਤ ਕਰੋਗੇ? ਕਈ ਵਾਰੀ ਲੱਗਦਾ ਹੁੰਦਾ ਨਾ ਪੁਲਿਸ ਨੂੰ ਅਸੀਂ ਦੇਖ ਕੇ ਉਸ ਤਰ੍ਹਾਂ ਦਾ ਸੋਚਦੇ ਹਾਂ, ਤੇ ਪੁਲਿਸ ਦੀਆਂ ਫੀਲਿੰਗਸ ਕੀ ਹੁੰਦੀਆਂ?
ਇਹ ਤਾਂ ਜੀ ਹਾਂਜੀ, ਪੁਲਿਸ ਦੀ ਮੈਂ ਵੀ ਹਮੇਸ਼ਾ ਲੋਕਾਂ ਨੂੰ ਵੀ ਕਹਿੰਦੀ ਹਾਂ, ਅਸੀਂ ਆਪਸ 'ਚ ਵੀ ਕਈ ਵਾਰ ਫੀਲ ਕਰਦੇ ਕਿ ਅਸੀਂ ਦਿਨ ਰਾਤ ਮਿਹਨਤ ਕਰਦੇ, ਕੋਈ ਬਲੈਕ ਸ਼ੀਪ ਕਰਕੇ ਸਾਰਿਆਂ ਨੂੰ ਇੱਕੋ ਪੇਂਟ ਨਾਲ ਬਰੱਸ਼ ਕਰ ਦਿੱਤਾ ਜਾਂਦਾ ਹੈ, ਬਟ ਅਸੀਂ ਸਾਰੇ ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ, ਮੈਕਸਿਮਮ ਆਫ ਅਸ।
ਹਾਂਜੀ।
ਔਰ ਸੋਸ਼ਲ ਮੀਡੀਆ ਤੁਸੀਂ ਦੇਖਦੇ ਹੋ ਕਿ ਅੱਜ ਕੱਲ੍ਹ ਸਭ ਕੁਝ ਸੋਸ਼ਲ ਮੀਡੀਆ ਓਰੀਐਂਟਡ ਹੋ ਗਿਆ ਹੈ, ਤੇ ਅਸੀਂ ਕੋਈ ਚੰਗਾ ਕੰਮ ਵੀ ਕਰਦੇ ਤਾਂ ਵੀ ਬੜੀ ਜ਼ਿਆਦਾ ਨੈਗੇਟਿਵਿਟੀ ਹੁੰਦੀ ਹੈ।
ਜੀ। ਹਾਂਜੀ। ਜੀ।
ਸੋ ਡਿਸਪਾਈਟ that ਸਾਨੂੰ ਸਾਰਾ ਟਾਈਮ ਮੋਟੀਵੇਟ ਹੋ ਕੇ ਕੰਮ ਕਰਨਾ ਪੈਂਦਾ, because ਜੇ ਜੋ ਸਾਡੀ ਜੌਬਸ ਹੈ, we always need to work. So ਮੈਂ ਪਬਲਿਕ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ, ਜਿਵੇਂ ਤੁਸੀਂ ਮੇਰਾ ਇੰਟਰਵਿਊ ਲੈਣ ਆਏ ਹੋ ਤੇ ਤੁਹਾਨੂੰ ਕੁਝ ਲੱਗਦਾ ਹੀ ਹੋਣਾ ਨਾ ਕਿ ਸਾਡੇ ਤੋਂ ਵੀ ਕਿਸੇ ਨੂੰ ਪ੍ਰੇਰਨਾ ਮਿਲ ਸਕਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਸੋ ਪਬਲਿਕ ਨੂੰ ਥੋੜਾ ਹਿਊਮੈਨਿਟੇਰੀਅਨ ਐਂਗਲ ਸਾਡੇ ਵੱਲ ਵੀ ਰੱਖਣਾ ਚਾਹੀਦਾ, but we are there for your service. ਅਸੀਂ ਦਿਨ ਰਾਤ ਮਿਹਨਤ ਕਰਦੇ, but please treat us also as human beings. ਔਰ ਐਂਡ ਹਰ ਇਨਸਾਨ ਜਾਂ ਹਰ ਡਿਪਾਰਟਮੈਂਟ 'ਚ ਕੁਝ ਬਲੈਕ ਸ਼ੀਪ ਦੇ ਨਾਲ ਸਾਰਿਆਂ ਨੂੰ ਇੱਕੋ ਤਰ੍ਹਾਂ ਨਹੀਂ ਸੋਚਣਾ ਚਾਹੀਦਾ।
ਜੀ, ਜ਼ਿੰਦਗੀ ਦੇ ਕੁਝ ਅਨੁਭਵ ਤੋਂ ਅਹ, ਦੱਸਣਾ ਚਾਹੋ ਵੀ ਆਹ ਚੀ- ਆਦਤਾਂ ਅਹ, ਪੁਲਿਸ ਚ ਆਉਣ ਤੋਂ ਬਾਅਦ ਅਹ, ਜਿਹੜੀਆਂ ਚੰਗੀਆਂ ਐਡ ਕੀਤੀਆਂ, ਜਾਂ ਤੁਹਾਨੂੰ ਲੱਗਦਾ ਕਿ ਜਿਹੜੀਆਂ ਪਿਛਲੀਆਂ ਘਰਦਿਆਂ ਨੇ ਦਿੱਤੀਆਂ ਕੁਝ ਚੀਜ਼ਾਂ ਉਹ ਇੱਥੇ ਕੰਮ ਆ ਰਹੀਆਂ?
ਹੂੰ ਪੁਲਿਸ 'ਚ ਆਉਣ ਤੋਂ ਬਾਅਦ ਜੀ ਇੱਕ ਤਾਂ ਮੈਂ ਬਹੁਤ ਜ਼ਿਆਦਾ ਇਮੋਸ਼ਨਲ ਟਾਈਪ ਹੁੰਦੀ ਸੀ ਪਹਿਲਾਂ, ਔਰ ਮੈਨੂੰ ਲੱਗਦਾ ਹੁਣ ਮੈਂ ਬਹੁਤ ਜ਼ਿਆਦਾ ਇਮੋਸ਼ਨਲੀ ਸਟੇਬਲ ਹੋ ਗਈ ਹਾਂ।
ਹਾਂਜੀ। ਜੀ।
ਪਹਿਲਾਂ ਤਾਂ ਲੋਕਾਂ ਦੀ ਜ਼ਿਆਦਾ ਸਟੋਰੀ ਸੁਣ ਕੇ ਮੈਨੂੰ ਆਪ ਬੜਾ ਇਮੋਸ਼ਨਲ ਫੀਲ ਹੁੰਦਾ ਸੀ। I am much more stable now. ਬਾਕੀ ਡਿਸਪਲਿਨ ਤਾਂ ਜੀ ਇਸ ਐਗਜ਼ਾਮ ਦੀ ਤਿਆਰੀ 'ਚ ਸਾਨੂੰ ਆ ਜਾਂਦਾ ਹੈ, ਬਟ ਹੁਣ ਓਵਰ ਦਾ ਇਅਰਸ ਮੇਰੀ ਬਹੁਤ ਜ਼ਿਆਦਾ ਟਾਈਮ ਸ਼ਡਿਊਲ ਮੇਰਾ ਪੱਕਾ ਹੋ ਗਿਆ ਹੈ, ਵੇਕਿੰਗ ਅਪ ਅਰਲੀ, ਚੀਜ਼ਾਂ ਪੈਂਡਿੰਗ ਨਾ ਰੱਖਣੀਆਂ, ਔਰ ਫੈਮਿਲੀ ਦਾ ਬੈਲੈਂਸ ਕਰਨਾ ਵੀ ਆ ਜਾਂਦਾ ਹੈ, ਕਿਉਂਕਿ ਇੰਨੇ ਸਾਲਾਂ ਬਾਅਦ, ਕਿਉਂਕਿ ਮੇਰੀ ਫੈਮਿਲੀ ਚੰਡੀਗੜ੍ਹ ਰਹਿੰਦੀ ਹੈ, so I learn to balance priorities also.
ਜੀ। ਜੀ।
ਔਰ ਜਿਹੜੀ ਚੀਜ਼ਾਂ ਪਹਿਲਾਂ ਹੀ ਮੇਰੇ 'ਚ ਸੀਗੀਆਂ, I think kindness factor ਮੈਨੂੰ, ਕਿਉਂਕਿ ਮੇਰੇ ਪੇਰੈਂਟਸ ਪਬਲਿਕ ਸਰਵੈਂਟ ਸੀਗੇ ਤੇ ਮੈਂ ਉੱਥੇ ਦੇਖਿਆ ਸੀ ਕਿ ਮੇਰੇ ਮਦਰ ਵੀ ਕਰਨੀ ਹੁੰਦੇ, ਸੋ ਮੇਰੇ ਲਈ ਇੱਕ ਬਲੇਸਿੰਗ ਹੈ ਕਿ ਮੇਰੇ ਬੱਚੇ ਲਈ ਵੀ it is not a different thing ਜੋ ਮੈਂ ਐਕਸਪੀਰੀਅੰਸ ਕੀਤਾ ਉਹ ਅੱਗੇ ਕੈਰੀ ਫਾਰਵਰਡ ਹੋ ਗਿਆ।
ਹਾਂਜੀ। ਜੀ।
I know how to manage work and family.
ਜੀ।
ਔਰ ਮੈਨੂੰ ਲੱਗਦਾ ਕਿ ਹੰਬਲ ਹੋਣਾ ਵੀ ਬੜਾ ਅੱਜਕੱਲ੍ਹ ਇੰਪੋਰਟੈਂਟ ਹੈ, ਸੋ ਹਿਊਮਿਲਿਟੀ ਮੈਨੂੰ ਸ਼ਾਇਦ ਪਿੱਛੋਂ ਮਿਲੀ ਔਰ ਅੱਗੇ ਵੀ ਮਹਿਕਮੇ 'ਚ ਮੈਂ ਕੰਟੀਨਿਊ ਕੀਤੀ ਹੈ।
ਹਾਂਜੀ। ਜੀ।
ਬਾਕੀ ਪੇਸ਼ੈਂਸ ਆ ਗਈ ਕਾਫੀ।
ਇਨ ਇੰਨਾ ਹਾਂਜੀ, ਇੰਨਾ ਮੀਡੀਆ ਹੈ, ਇੰਨੀਆਂ ਜ਼ਿੰਮੇਵਾਰੀਆਂ ਸਰ, ਆਪਦੇ ਆਪ ਨੂੰ ਖੁਦ ਨਿੱਜੀ ਤੌਰ ਤੇ ਸਟੇਬਲ ਕਰਨ ਲਈ ਕੀ ਪ੍ਰੈਕਟਿਸ ਕਰਦੇ ਹੋ?
ਮੈਂ ਜੀ ਆਪਣੇ ਆਪ ਨੂੰ ਤਾਂ ਜਦੋਂ ਵੀ ਫ੍ਰੀ ਟਾਈਮ ਮਿਲਦਾ ਮੈਂ ਵਾਕ ਕਰਦੀ ਹਾਂ, ਕੁਝ ਗਾਣੇ ਸੁਣ ਲੈਂਦੀ ਹਾਂ, ਨੇਚਰ ਫੋਟੋਗ੍ਰਾਫੀ ਕਰਨ ਦਾ ਮੈਨੂੰ ਸ਼ੌਕ ਹੈ, ਔਰ ਆਪਣੀ ਬੇਟੀ ਨੂੰ ਜਿੰਨਾ ਟਾਈਮ ਦੇ ਸਕਾਂ, ਉਹ ਜਦੋਂ ਵੀ ਆ ਪਾਏ ਮੇਰੇ ਕੋਲ, ਉਹ ਉਹਦੇ ਨਾਲ ਮੈਨੂੰ ਵਧੀਆ ਲੱਗਦਾ।
ਜੀ। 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 ਜਾਣੀ ਇਹ ਤੁਹਾਡੀਆਂ ਜਿਹੜੀਆਂ ਐਕਸਰਸਾਈਜ਼ ਨੇ ਜਿਹੜੀਆਂ ਤੁਹਾਨੂੰ ਠੀਕ ਰੱਖਦੀਆਂ।
ਹੂੰ that they keep me calm.
ਜੀ, ਇਹ ਹੀਲਿੰਗ ਹੈ ਤੁਹਾਡੀਆਂ।
ਹਾਂਜੀ।
ਅ ਹੁਣ ਆਪਾਂ ਥੋੜਾ ਜਿਹਾ ਦੂਜੇ ਪਾਸੇ ਚੱਲਦੇ ਹਾਂ, ਐਗਜ਼ਾਮ ਵਾਲੇ ਪਾਸੇ। ਫਿਰ ਤੁਹਾਨੂੰ ਅੱਜ ਅ, ਕਿਉਂਕਿ ਤੁਹਾਡੇ ਟਾਈਮ ਬਾਰਾਂ ਤੇਰਾਂ ਸਾਲ ਹੋ ਗਏ, ਐਗਜ਼ਾਮ ਚੇਂਜ ਹੁੰਦਾ ਰਹਿੰਦਾ ਸਾਰਾ ਸਿਸਟਮ, UPSC ਚੀਜ਼ਾਂ ਚੇਂਜ ਕਰਦੀ ਰਹਿੰਦੀ ਹੈ, ਤੁਸੀਂ ਅੱਜ ਵੀ ਇਨ ਟੱਚ ਹੋ ਇਹਨਾਂ ਚੀਜ਼ਾਂ ਨਾਲ?
ਹੂੰ ਕਾਫੀ। ਹੂੰ ਬਹੁਤ ਜ਼ਿਆਦਾ ਤਾਂ ਨਹੀਂ, ਬਟ ਬਸ ਇਹੀ ਹੈ ਕਿ ਜਦੋਂ ਕੋਈ ਬੱਚੇ ਐਗਜ਼ਾਮ ਦੇਣ ਵਾਲੇ ਮਿਲਣ ਆ ਜਾਣ ਤਾਂ ਥੋੜ੍ਹਾ ਬਹੁਤ ਪਤਾ ਲੱਗ ਜਾਂਦਾ ਹੈ, ਜਦੋਂ ਕੋਈ ਟਿਪਸ ਮੰਗਦਾ ਹੈ।
ਜੀ।
ਬਟ ਹੁਣ ਤਾਂ ਕਾਫੀ ਚੇਂਜ ਹੋ ਗਿਆ, ਆਲਦੋ ਸਾਡੇ ਸਾਲ ਹੀ ਸੀ ਸੈਟ ਸਟਾਰਟ ਹੋਇਆ ਸੀਗਾ, ਸੋ ਉਹਨਾਂ ਮੈਂ ਇਨ ਟੱਚ ਹੈਗੀ ਹਾਂ, ਬਟ ਬਹੁਤ ਜ਼ਿਆਦਾ ਤਾਂ ਨਹੀਂ।
ਹੂੰ ਹੂੰ। ਹਾਂਜੀ, ਬਿਲਕੁਲ। ਹੂੰ ਹੂੰ। ਜੀ, ਅੱਜ ਜੇ ਓਵਰਆਲ ਆਪਾਂ ਸਲਾਹ ਦੇਣੀ ਹੈ ਬੱਚਿਆਂ ਨੂੰ, ਅਹ ਜਿਹੜਾ ਪਲੱਸ ਟੂ ਚ ਹੈ, ਦਸਵੀਂ ਚ ਹੈ, ਇੱਕ ਤਾਂ ਅਖਬਾਰ ਹੋ ਗਿਆ, ਇੱਕ ਜਿਹੜੀ ਵਿਸ਼ਿਆਂ ਨੂੰ ਲੈ ਕੇ ਜਾਂ ਚੀਜ਼ਾਂ ਨੂੰ ਲੈ ਕੇ ਜਿਹੜੀਆਂ ਅਸੀਂ ਜਾਣਨੀਆਂ, ਉਹਨਾਂ ਨੂੰ ਕਿਵੇਂ ਇੱਕ ਜਰਨਲਿਸਟ ਦੀ ਤਰ੍ਹਾਂ ਜਾਣਨਾ ਚਾਹੀਦਾ ਹੈ ਜਾਂ ਕਿਸ ਤਰ੍ਹਾਂ ਦੇ ਟਾਈਪ ਆਫ ਤੁਹਾਨੂੰ ਲੱਗਦਾ ਹੈ ਕਿ ਜਾਣਨਾ ਚਾਹੀਦਾ ਹੈ?
ਹੂੰ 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 ਦੇਖੋ, ਇੱਕ ਤਾਂ ਐਨ ਸੀ ਆਰ ਟੀ ਦੀ ਬੁੱਕਸ ਲੈ ਲੈਣੀ ਚਾਹੀਦੀਆਂ, ਜੋ ਸਾਨੂੰ ਵੀ ਦੱਸਿਆ ਗਿਆ ਸੀ, ਐਂਡ ਅਗੇਨ ਕਹਿੰਦੇ ਕਿ U P S C is for the generalist, not for the specialist.
ਹਾਂਜੀ।
ਤੋ ਅਸੀਂ ਜਨਰਲੀ ਸਾਰੀ ਚੀਜ਼ਾਂ ਦੀ ਨੌਲੇਜ ਰੱਖੀਏ, ਕਿਸੇ ਦੀ ਪੀ ਐਚ ਡੀ ਕਰਨ ਦੀ ਸਾਨੂੰ ਬਿਲਕੁਲ ਲੋੜ ਨਹੀਂ ਹੈ।
ਹਾਂਜੀ ਜੀ।
ਔਰ ਕਿਉਂਕਿ ਹਮੇਸ਼ਾ ਮੈਂ ਦੇਖਿਆ, ਐਗਜ਼ਾਮ ਜੋ ਤੁਸੀਂ ਪੜ੍ਹ ਕੇ ਆਓ, ਬਿਲਕੁਲ ਵੀ ਨਹੀਂ ਆਉਂਦਾ ਉਸ ਤਰ੍ਹਾਂ ਦਾ।
ਹਾਂਜੀ, ਉਲਟਾ ਹੁੰਦਾ।
So it is always the test of your common sense and intelligence.
ਹਾਂਜੀ
ਇਸ ਕਰਕੇ ਕੋਈ ਘੋਟੇ ਤਾਂ ਬਿਲਕੁਲ ਨਾ ਲਾਓ, ਕਿਸੇ ਇੱਕ ਚੀਜ਼ ਦੇ ਦੁਆਲੇ ਨਾ ਹੋ, because syllabus is so vast ਕਿ ਤੇ ਜੇ ਤੁਸੀਂ ਇੱਕ ਦੇ ਪਿੱਛੇ ਪੈ ਜਾਓਗੇ, ਤੁਹਾਡਾ ਬਾਕੀ ਰਹਿ ਜਾਏਗਾ।
ਹਾਂਜੀ ਜੀ।
ਔਰ ਇੱਕ ਮਤਲਬ ਮੈਂ ਆਪਣਾ ਦੱਸ ਸਕਦੀ ਹਾਂ, ਮੈਂ ਤਾਂ ਆਪਣੇ ਅਲਮਾਰੀਆਂ ਤੇ ਵੱਡੇ ਵੱਡੇ ਸਿਲੇਬਸ ਜੋ ਹੁੰਦਾ ਲਗਾਏ ਸੀ ਤੇ ਟਿਕ ਮਾਰਦੀ ਸੀ, ਸਿੰਗਲ ਰਿਵੀਜ਼ਨ, ਸੈਕਿੰਡ ਰਿਵੀਜ਼ਨ, ਕੁਝ ਛੱਡ ਨਾ ਜਾਓ, ਓਵਰਆਲ ਪਿਕਚਰ ਰਹਿੰਦੀ ਸੀ ਵੀ ਆਹ।
ਯਾਨੀ ਰਿਵੀਜ਼ਨ ਵੀ ਇੱਕ ਇੰਪੋਰਟੈਂਟ ਪਾਰਟ ਹੈ ਕਿ ਜਿਹੜੀ ਕਿਤਾਬ ਵਿੱਚ ਦੀ ਜਾਂ ਸੋਰਸਸ ਵਿੱਚ ਦੀ ਲੰਘਣਾ ਹੈ, ਉਹਨੂੰ ਤੁਸੀਂ ਰਿਵਾਈਜ਼ ਕਰ ਸਕੋ।
ਹਾਂਜੀ ਹੂੰ ਹਾਂਜੀ ਕਰਨਾ ਚਾਹੀਦਾ ਤੁਹਾਨੂੰ ਪਲਾਨ ਤਾਂ ਦੇਖੋ, ਜੇ ਪੂਰੇ ਸਾਲ ਦਾ ਕੈਲੰਡਰ ਬਣਾਉਣਾ ਪੈਂਦਾ ਵੀ ਮੈਂ ਅੱਜ ਸ਼ੁਰੂ ਹੋਊਂਗਾ, ਕਿਉਂਕਿ ਲਾਸਟ ਡੇ ਤੱਕ ਤਾਂ ਫਿਰ ਘੰਟੇ ਕਮ ਰਹਿ ਘੱਟ ਰਹਿ ਜਾਂਦੇ।
ਜੀ।
ਸੋ
ਅ, ਤੁਹਾਡਾ ਡੇ ਪਲਾਨ ਕੀ ਹੁੰਦਾ ਸੀ ਤੁਹਾਡੇ ਟਾਈਮ?
ਮੈਂ ਤਾਂ ਜੀ ਸਭ ਤੋਂ ਪਹਿਲਾਂ ਤਾਂ ਸਾਰਾ ਕੁਝ ਛੱਡ ਦਿੱਤਾ ਸੀ ਮੈਂ ਸਾਰੇ, ਕਿਉਂਕਿ ਉਸੇ 'ਚ ਤੁਹਾਡੇ ਫਰੈਂਡਸ ਦੇ ਵਿਆਹ ਹੁੰਦੇ ਆ, all that stuff, so you have to stop attending all those social.
ਜੀ। ਹਾਂਜੀ। ਜੀ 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 ਜੀ।
ਮੈਂ ਤਾਂ ਪਰਸਨਲੀ ਆਪਣਾ ਦੱਸ ਰਹੀ ਹਾਂ। ਫਿਰ ਮੈਂ ਆਪਣੀ ਸ਼ਡਿਊਲ ਜਿਵੇਂ ਥੋੜ੍ਹੀ ਬਹੁਤ ਕੋਚਿੰਗ ਦਾ ਕੱਢਣਾ ਪੈਂਦਾ ਸੀ, ਵੀ ਅਖਬਾਰਾਂ 'ਚ ਟਾਈਮ ਲਾਉਂਦੀ ਸੀ, ਫਿਰ ਕੁਝ ਮੈਗਜ਼ੀਨਸ ਜਿਹੜੀ ਵੀਕਲੀ ਕਰੰਟ ਇਵੈਂਟਸ, ਫਿਰ ਉਹ ਬੁੱਕਸ ਪੜ੍ਹਦੀ ਸੀ, ਫਿਰ ਉਹਨਾਂ ਨੂੰ ਰਿਵੀਜ਼ਨ, ਔਰ ਇਨ ਬਿਟਵੀਨ ਕੋਈ ਆਪਣਾ ਹੌਬੀ ਦੀ ਬ੍ਰੇਕ ਜ਼ਰੂਰ ਲਓ।
ਹਾਂਜੀ ਹਾਂਜੀ।
ਜੇ ਤੁਸੀਂ ਅੰਨ੍ਹੇਵਾਹ ਪੜ੍ਹੀ ਜਾਓਗੇ, you will have a burn out. ਸੋ ਮੇਰਾ ਵਾਕ ਕਰਨ ਦਾ ਇੰਟਰਸਟ ਸੀਗਾ, ਮੈਂ ਥੋੜ੍ਹੇ ਗਾਣੇ ਸੁਣ ਕੇ ਕਾਮ ਹੁੰਦੀ ਸੀ, ਵਿੱਚ ਵਿਚਾਲੇ ਫੈਮਿਲੀ ਨੂੰ ਮਿਲ ਲਓ।
ਜੀ, ਬਿਲਕੁਲ। ਹੂੰ ਹੂੰ।
ਬਟ ਦੂਜੀ ਹੌਬੀਜ਼ ਮੈਂ ਤਾਂ ਛੱਡ ਦਿੱਤੀਆਂ ਸੀ। ਜੇ ਹੁੰਦਾ ਕਿ ਘੁੰਮਣ ਜਾ ਰਹੇ ਹੋ ਜਾਂ ਫੰਕਸ਼ਨਸ ਅਟੈਂਡ ਕਰ ਰਹੇ ਹੋ, ਉਹ I never used to do.
U P S C ਦੇ ਵਿੱਚ ਲਿਖਣਾ ਬਹੁਤ ਪੈਂਦਾ ਹੈ।
ਹਾਂਜੀ।
ਲਿਖਣ ਪ੍ਰੈਕ- ਅ, ਲਿਖਣ ਦੀ ਪ੍ਰੈਕਟਿਸ ਲਈ ਤੁਸੀਂ ਕੀ ਕਹੋਗੇ?
ਲਿਖ ਹਾਂ, ਲਿਖਣ ਦੀ ਵੀ ਹੈ ਜੀ, ਉਹ ਮੈਂ ਆਪਣੇ ਇੰਸਟੀਟਿਊਟ 'ਚ ਐਗਜ਼ਾਮ, ਵੈਸੇ ਮੇਰੀ ਸਪੀਡ ਠੀਕ ਸੀਗੀ, ਬਟ ਜਿਹੜੇ ਬਹੁਤ ਹੀ ਸਲੋ ਹੁੰਦੇ ਆ, ਉਹ ਡੈਫੀਨੇਟਲੀ ਕਰ ਲੈਣ।
ਹੂੰ ਹੂੰ।
ਮੈਂ ਬਹੁਤ ਜ਼ਿਆਦਾ ਲਿਖਣ ਦੀ ਪ੍ਰੈਕਟਿਸ ਨਹੀਂ ਕੀਤੀ because ਮੇਰੀ ਥੋੜ੍ਹੀ ਸਪੀਡ, ਔਰ ਜਿਵੇਂ ਮੈਂ ਸਰਕਾਰੀ ਐਗਜ਼ਾਮ ਵੈਸੇ ਵੀ ਦਿੰਦੀ ਰਹੀ, so I was never out of touch ਕਿ ਇੱਕਦਮ ਜਾ ਕੇ ਮੈਨੂੰ U P S C ਦੇਣਾ ਪੈਣਾ।
ਹੂੰ ਹੂੰ।
ਔਰ ਜਦੋਂ ਐਗਜ਼ਾਮ 'ਚ ਅਸੀਂ ਬਹਿ ਵੀ ਜਾਂਦੇ ਆ, ਸਾਨੂੰ ਸ਼ੁਰੂ 'ਚ ਫਾਸਟ ਲਿਖਣ ਦਾ ਹੀ ਫਾਇਦਾ, ਕਿਉਂਕਿ ਲਾਸਟ 'ਚ you cannot catch up, ਫਿਰ ਤਾਂ ਤੁਹਾਡੇ ਹੱਥ ਕੰਬਦੇ ਹੀ ਹੈ, ਜੋ ਮੈਨੂੰ ਆਪਣਾ ਯਾਦ ਹੈ।
ਅ, ਨਹੀਂ, ਬਿਲਕੁਲ ਸਹੀ ਗੱਲ।
ਹਾਂਜੀ।
ਲਾਸਟ ਤੇ ਅ, ਕੋਈ ਯੂਥ ਨੂੰ ਮੈਸੇਜ ਦੇਣਾ ਚਾਹੋ?
ਯੂਥ ਨੂੰ ਜੀ ਮੈਂ ਇਹ ਮੈਸੇਜ ਦੇਣਾ ਚਾਹਾਂਗੀ ਕਿ ਅੱਜ ਦਾ ਯੂਥ ਬੜੇ ਚੈਲੰਜਿੰਗ ਟਾਈਮ 'ਚ, they are in their youth ਵਿੱਚ ਟੂ ਮੈਨੀ ਡਿਸਟਰੈਕਸ਼ਨਸ।
ਹਾਂਜੀ ਹਾਂਜੀ
ਸੋ ਆਪਣੇ ਆਪ ਨੂੰ ਕਾਮ, you should know how to choose between what is right and what is wrong. ਇਹਦੇ 'ਚ ਤੁਹਾਡੀ ਫੈਮਿਲੀ, ਤੁਹਾਡੇ ਪੀਅਰ ਪੀਅਰ ਗਰੁੱਪ ਦਾ ਬੜਾ ਵੱਡਾ ਯੋਗਦਾਨ ਹੈ, ਕਿਉਂਕਿ ਹੁਣ ਜਿਵੇਂ ਇੰਸਟਾਗ੍ਰਾਮ ਐਂਡ ਵਾਟ ਨਾਟ ਆ ਗਏ ਹੈ ਤੇ ਉਹਦੇ 'ਚ ਏ ਆਈ ਜਨਰੇਟਡ ਅਸੀਂ ਕਿਸੇ ਚੀਜ਼ ਨੂੰ ਲਾਈਕ ਕਰਦੇ ਤਾਂ ਉਸੇ ਵਿਸ਼ੇ 'ਤੇ ਆਈ ਜਾਂਦੇ ਆ।
ਹਾਂਜੀ।
So I they should see ਉਹਨਾਂ ਦਾ ਕੀ ਏਮ ਹੈ ਲਾਈਫ 'ਚ, ਤੇ ਸਪੈਸ਼ਲੀ U P S C ਵਾਲੇ ਤਾਂ ਐਕਸ ਵਗੈਰਾ ਇਸ ਤਰ੍ਹਾਂ ਦੇ ਹੀ ਜੇ ਸੋਸ਼ਲ ਮੀਡੀਆ ਯੂਜ਼ ਕਰਨੀ ਹੈ, ਉਹੀ ਦੇਖਣ, ਸੋ that ਉਹ ਗਲਤ ਚੀਜ਼ਾਂ ਵੱਲ ਨਾ ਪੈ ਜਾਣ, ਫਿਰ ਮੁੜ ਕੇ ਡਿਸਟਰੈਕਸ਼ਨ ਬਹੁਤ ਵੱਧ ਜਾਂਦੀ ਹੈ।
ਜੀ। ਜੀ। ਅ, ਇੱਕ ਚੀਜ਼ ਰਹਿ ਗਈ ਸੀ, ਮੈਂ ਪੁੱਛ ਲਵਾਂ ਕਿ ਤੁਹਾਨੂੰ ਅੱਜ ਬਾਰਾਂ ਤੇਰਾਂ ਸਾਲ ਦਾ ਐਕਸਪੀਰੀਅੰਸ ਵੀ ਹੋ ਗਿਆ, ਤੇ ਜਦੋਂ ਤੁਸੀਂ ਆਪਦੇ ਆਪ ਨੂੰ ਖੁਦ ਸਕੈਨ ਕਰਦੇ ਹੋ, ਤੁਹਾਨੂੰ ਲੱਗਦਾ ਕਿ ਆਹ ਚੀਜ਼ਾਂ ਮੇਰੇ 'ਚ ਬਿਹਤਰ ਸੀ ਤਾਂ ਹੀ ਮੈਂ U P S C ਦਾ ਐਗਜ਼ਾਮ ਨਿਕਲਿਆ, ਤਾਂ ਸਰਵਿਸ ਵੀ ਵਧੀਆ ਰਹੀ?
ਹੂੰ
ਤੁਹਾਨੂੰ ਆਪਦੇ ਆਪ 'ਚ ਕੀ ਠੀਕ ਲੱਗਦਾ?
ਮੈਂ ਬੜੀ ਸਿੰਸੀਅਰ ਟਾਈਪ ਸੀ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਮੈਂ ਸਕੂਲ ਤੋਂ ਹੀ ਪੜ੍ਹਾਈ 'ਚ ਵਧੀਆ ਸੀ ਔਰ ਮੇਰੇ ਸ਼ਾਇਦ ਮੈਨੂੰ ਮਾਹੌਲ ਹੀ ਇੱਦਾਂ ਦਾ ਮਿਲਿਆ ਕਿ ਆਈ ਵਾਸ ਟੋਲਡ ਕਿ ਇਸੇ ਪਾਸੇ ਜਾਣਾ ਹੈ ਔਰ ਮੈਂ ਬੀਇੰਗ ਅ ਸਿੰਸੀਅਰ ਸਟੂਡੈਂਟ ਉਸੇ ਪਾਸੇ ਚਲੀ ਗਈ।
ਹਾਂਜੀ।
ਅਦਰਵਾਈਜ਼ ਤਾਂ ਹੁਣ ਪਿਛਲਾ ਡੈਸਟੀਨੀ ਨੇ ਹੈਲਪ ਕੀਤੀ, ਰੱਬ ਨੇ ਸ਼ੁਰੂ ਤੋਂ ਹੀ ਮਿਹਰ ਭਰਿਆ ਹੱਥ ਰੱਖਿਆ, I would say.
ਕੋਈ ਖਾਸ ਹੌਸਲਾ ਕੌਣ ਰਿਹਾ, ਕੋਈ ਖਾਸ ਫੋਕਸ?
ਮੇਰੇ ਪੇਰੈਂਟਸ ਜੀ, ਬਹੁਤ ਜ਼ਿਆਦਾ, ਮਤਲਬ।
ਜੀ, ਉਹਨਾਂ ਨੂੰ ਹੀ ਕ੍ਰੈਡਿਟ ਜਾਂਦਾ ਸਾਰਾ।
ਡੈਫੀਨਿਟਲੀ, ਕਿਉਂਕਿ ਸੀ because ਮੇਰੇ ਪੇਰੈਂਟਸ ਪਬਲਿਕ ਸਰਵੈਂਟ ਸੀਗੇ ਤੇ it was not like ਕਿ ਮੇਰੇ ਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਦੂਜੀ ਕੋਈ ਮਜਬੂਰੀਆਂ ਸੀਗੀਆਂ।
ਹਾਂਜੀ।
ਸੋ ਬੜੀ ਵਧੀਆ ਕੰਫਰਟੇਬਲ ਲਾਈਫ ਸੀਗੀ ਤੇ ਕੰਫਰਟੇਬਲ ਲਾਈਫ 'ਚ ਵੀ ਇਸ ਤਰ੍ਹਾਂ ਸੈਕਰੀਫਾਈਸ ਕਰਨਾ ਵੀ ਆਪਣੇ ਆਪ ਥੋੜ੍ਹਾ ਚੈਲੰਜਿੰਗ ਹੋ ਜਾਂਦਾ, because when you have all the facilities, ਫਿਰ ਤੁਹਾਨੂੰ ਛੱਡ ਕੇ ਜਦੋਂ ਕਰਨਾ ਪੈਂਦਾ।
ਜੀ। ਜੀ।
ਤੇ ਮੇਰੇ ਸਪੈਸ਼ਲੀ ਮੇਰੇ ਫਾਦਰ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੇ ਸਿੰਗਲ ਪੁਆਇੰਟ ਮੇਰੇ 'ਤੇ ਹੀ ਟਾਈਮ ਲਾਇਆ ਔਰ ਜਿਵੇਂ ਦੱਸਿਆ ਕਿ ਦੋ ਵਾਰ ਇੰਟਰਵਿਊਜ਼ 'ਚ ਰਹਿ ਜਾਣ ਤੇ ਬਾਅਦ ਵੀ ਉਹਨਾਂ ਨੇ ਬਹੁਤ ਜ਼ਿਆਦਾ ਮੈਨੂੰ ਮੋਟੀਵੇਟ ਕੀਤਾ।
ਹਾਂਜੀ।
ਮੇਰੇ ਮਦਰ ਨੇ ਵੀ, now my mother is no more, ਤੇ ਮਤਲਬ ਪੇਰੈਂਟਸ ਦਾ ਬਹੁਤ ਜ਼ਿਆਦਾ ਇਹਦੇ 'ਚ ਮੇਰੀ ਲਾਈਫ 'ਚ ਤਾਂ ਸੀਗਾ ਰੋਲ।
ਯਾਨੀ ਕਿ ਮਾਪਿਆਂ ਨੂੰ ਵੀ ਐਗਜ਼ਾਮ ਦੇਣ ਦੀ ਨਾਲ ਤਿਆਰੀ ਕਰਨੀ ਪੈਂਦੀ ਹੈ ਬਰਾਬਰ, ਜੇ ਐਗਜ਼ਾਮ ਕੱਢਣਾ ਤਾਂ।
ਕਰਨੀ ਪੈਂਦੀ ਹੈ ਜੀ। ਮੇਰੇ ਤਾਂ ਕਈ ਸ਼ਾਇਦ ਕਰ ਲੈਂਦੇ ਹੋਣੇ ਆਪ, ਮੈਂ ਤਾਂ ਆਪਣਾ ਹੀ ਦੱਸ ਸਕਦੀ।
ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਵਿਸ਼ੇਸ਼ ਟਾਈਮ ਦਿੱਤਾ ਤੇ busy programme ਦੇ ਵਿੱਚੋਂ ਟਾਈਮ ਦਿੱਤਾ, ਬਹੁਤ ਮਿਹਰਬਾਨੀ।
ਹਾਂਜੀ, thank you, thank you so much ਜੀ। ਇਸ ਤਰ੍ਹਾਂ ਦੇ ਪ੍ਰੋਗਰਾਮ 'ਚ ਜੇ ਅਸੀਂ ਬੱਚਿਆਂ ਨੂੰ ਮੋਟੀਵੇਟ ਕਰ ਸਕੀਏ, ਮੈਨੂੰ ਲੱਗਦਾ ਕਿ ਸਾਡੇ ਲਈ ਵੀ ਇੱਕ ਵੈਲਿਊ ਐਡੀਸ਼ਨ ਹੀ ਹੈ।
ਜੀ, thank you ma'am.
Thank you, thank you.